ਵਾਸਤੇ ਸਾਨੂੰ ਲੜਾਈ ਲੜਨੀ ਚਾਹੀਦੀ।
ਫਿਰ ਤੁਸੀਂ ਦੋਸ਼ੀ ਮੰਨਦੇ ਹੋ ਆਪਣੇ ਕਿਸਾਨ ਭਰਾਵਾਂ ਨੂੰ, ਜਿਨ੍ਹਾਂ ਨੇ ਕੱਲ੍ਹ ਇੱਕ ਮਹਿਲਾ ਪੁਲਿਸ ਆਫੀਸਰ ਦੇ ਨਾਲ ਹੱਥੋਂ ਪਾਈ ਕੀਤੀ, ਉਹਨਾਂ ਨੂੰ ਦੋਸ਼ੀ ਮੰਨਦੇ ਹੋ ਕਿਸਾਨਾਂ ਨੂੰ?
ਬਿਲਕੁਲ, ਜਿਹੜਾ ਜੇ ਹੱਥੋਂ ਪਾਈ ਮਹਿਲਾ ਅਫਸਰ ਦੇ ਨਾਲ ਹੋਈ ਹੈ, ਉਹ ਗਲਤ ਹੋਇਆ।
ਜੀ
ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ ਵੀ ਉਹ ਬੀਜ ਪਾਉਣਾ ਕਿੱਥੇ ਆ?
ਜੀ
ਲੇਕਿਨ ਤੁਹਾਡਾ ਸਵਾਲ ਹੈ ਜਿਹੜਾ, ਅਸੀਂ ਉਹਦਾ ਜਵਾਬ ਦੇਣਾ ਵੀ ਅਸੀਂ ਬਿਲਕੁਲ ਨਹੀਂ ਇਸ ਗੱਲ ਦੇ ਹੱਕ 'ਚ ਵੀ ਪ੍ਰਵਾਸੀ ਜਿਹੜੇ ਨੇ ਇਹਨਾਂ ਨੂੰ ਬਾਹਰ ਕੱਢ ਦਿੱਤਾ ਜਾਵੇ ਇੱਥੋਂ।
ਜੀ
ਅਸੀਂ ਵੀ ਬਾਹਰਲੀਆਂ ਸਟੇਟਾਂ ਜਾ ਕੰਮ ਕਰਦੇ ਹਾਂ, ਸਾਡੇ ਵੀ ਬੱਚੇ ਬਾਹਰਲੀਆਂ ਸਟੇਟਾਂ 'ਚ ਕੰਮ ਕਰਦੇ ਨੇ ਜਾ ਕੇ, ਉਹਨਾਂ ਵੀ ਇੱਥੇ ਕੰਮ ਕਰਨਾ।
ਬਿਲਕੁਲ ਬਿਲਕੁਲ। ਧਰਨਾ ਜਿਹੜਾ ਹੈਗਾ ਪੀਸਫੁਲੀ ਵੀ ਹੋ ਸਕਦਾ, ਇੱਕ ਮੈਸੇਜ ਸੁਨੇਹਾ ਹੀ ਦੇਣਾ। ਤੁਸੀਂ ਕਿਸੇ ਆਫੀਸਰ ਦੀ ਗੱਡੀ ਰੋਕਣਾ, ਉਹਦੀ ਡਿਊਟੀ 'ਚ ਵਿਘਨ ਪਾਉਣਾ, ਇਹ ਕਿੱਥੇ ਦਾ ਕਾਨੂੰਨ ਹੈ? ਮੈਨੂੰ ਇਹ ਸਮਝਾਓ।
ਵੀ ਇਸ ਤਰ੍ਹਾਂ ਛੋਟੇ ਛੋਟੇ ਗਰੁੱਪ ਬਣਾ ਕੇ ਨਿੱਕੀਆਂ ਨਿੱਕੀਆਂ ਗੱਲਾਂ ਤੇ ਧਰਨੇ ਲਾਣੇ, ਇਹ ਜਾਇਜ਼ ਨਹੀਂ। ਜੇ ਉੱਥੇ ਰੇਤ ਹੈ ਨਹੀਂ, ਗਾਰ ਹੈ ਜੀ ਚੜੀ ਉਹਦੇ 'ਚ, ਨਿਰੀ ਗਾਰ ਹੈ, ਗੋਡੇ ਗੋਡੇ ਗਾਰ ਚੜੀ ਵੀ, ਰੇਤ ਤਾਂ ਕਿਤੇ ਹੈ ਨਹੀਂ ਦਿਖਦੀ ਉੱਥੇ, ਰੇਤ ਤਾਂ ਵਿੱਚ ਮਿਕਸ ਹੋ ਗਈ ਉਹਦੇ।
ਵਾਇਲੈਂਟ ਪ੍ਰੋਟੈਸਟ ਹਮੇਸ਼ਾ ਕਿਸਾਨਾਂ ਦੀ ਕਿਉਂ ਨਿਕਲਦੇ ਨੇ?
ਬਿਲਕੁਲ ਵੀ ਨਹੀਂ ਕਰਦੇ
ਧੱਕਾ ਮੁੱਕੀ ਕਰਨਾ ਜਾਇਜ਼ ਹੈ ਇੱਕ ਲੇਡੀ ਪੁਲਿਸ ਆਫੀਸਰ ਨਾਲ?
ਤੇ ਜਿਹੜੀ ਪਹਿਲੇ ਦਿਨ ਚੋਰੀਆਂ ਹੋਈਆਂ ਨੇ, ਇਹਦਾ ਮਤਲਬ ਸਰਕਾਰ ਨੇ ਖੁਦ ਕਰਾਈਆਂ ਨੇ ਚੋਰੀਆਂ, ਤਾਂ ਹੀ ਸਰਕਾਰ ਚੋਰਾਂ ਨੂੰ ਬਚਾਉਣ ਦਾ ਯਤਨ ਕਰਦੀ ਏ।
ਸ਼ਾਦੀਪੁਰ ਸਾਹਿਬ, ਵੱਡਾ ਬਿਆਨ ਦੇ ਦਿਓ, ਸਰਕਾਰ ਨੂੰ ਕੀ ਲੋੜ ਹੈ ਕਿ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਵਾਉਣ, ਉਸ ਤੋਂ ਬਾਅਦ ਉਹਨਾਂ ਤੇ ਕਾਰਵਾਈ ਨਾ ਕਰਨ? ਸਰਕਾਰ ਨੂੰ ਇਸ ਚੀਜ਼ ਦਾ ਦੱਸੋ ਕੀ ਫਾਇਦਾ ਹੁੰਦਾ ਜਾਂ ਪੁਲਿਸ ਨੂੰ ਕੀ ਫਾਇਦਾ ਹੁੰਦਾ?
ਜਿਹੜਾ ਵੀ ਐਲਾਨ ਕਿਸਾਨਾਂ ਵਾਸਤੇ ਕਰਨ ਚੰਗੀ ਗੱਲ ਆ, ਪਰ ਦਿੰਦੇ ਕੱਖ ਨਹੀਂ, ਨਿਰੇ ਐਲਾਨ ਨੇ। ਇਹ ਡਰਾਮੇਬਾਜ਼ ਸਰਕਾਰ ਆ, ਡਰਾਮੇ ਕਰਦੇ ਆ ਨਿਰੇ, ਡਰਾਮਿਆਂ ਤੋਂ ਬਗੈਰ ਕੱਖ ਨਹੀਂ, ਭੰਡਾ ਵਾਲਾ ਕੰਮ ਚੱਲਣ ਡਿਆ। ਉੱਥੇ ਲੋਕਾਂ ਦੇ ਕੀ ਫਰਿੱਜਾਂ, ਕੀ ਕੂਲਰ, ਕੀ ਟੋਟਲ ਸਮਾਨ ਸਾਰੇ ਦਾ ਸਾਰਾ ਚੋਰੀ ਹੋਇਆ ਉੱਥੋਂ, ਤੇ ਅਜੇ ਤੱਕ ਉਹਨੂੰ ਲੱਭਣ ਦੇ ਵਿੱਚ ਸਰਕਾਰ ਨਾਕਾਮ ਆ।
ਨਮਸਕਾਰ, ਸਤਿ ਸ਼੍ਰੀ ਅਕਾਲ, ਸਕਾਈ ਨਿਊਜ਼ ਪੰਜਾਬ ਤੇ ਤੁਹਾਡਾ ਸਵਾਗਤ ਕਰਦਾ ਮੈਂ ਕੋਮਲ ਸਿੰਗਲਾ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਪੰਜਾਬ ਦੇ ਕਿਸਾਨ ਖੇਤੀ ਦੇ ਨਾਲ ਨਾਲ ਆਪਣੇ ਧਰਨੇ, ਮੁਜ਼ਾਹਰੇ ਤੇ ਵਾਇਲੈਂਟ ਪ੍ਰੋਟੈਸਟਾਂ ਲਈ ਵੀ ਫੇਮਸ ਨੇ। ਜੀ ਹਾਂ, ਇਸ ਬਾਰੇ ਚਰਚਾ ਕਰਨ ਲਈ ਅੱਜ ਬੀਕੇਯੂ ਸ਼ਾਦੀਪੁਰ ਦੇ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰ ਜੀ ਸਾਡੇ ਨਾਲ ਮੌਜੂਦ ਨੇ। ਸ਼ਾਦੀਪੁਰ ਸਾਹਿਬ, ਸਭ ਤੋਂ ਪਹਿਲਾਂ ਸਕਾਈ ਨਿਊਜ਼ ਪੰਜਾਬ ਤੇ ਤੁਹਾਡਾ ਸਵਾਗਤ।
ਧੰਨਵਾਦ ਜੀ, ਮਿਹਰਬਾਨੀ।
ਸ਼ਾਦੀਪੁਰ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ, ਬੀਤੇ ਕੱਲ ਜਿਹੜਾ ਹੈਗਾ ਪਟਿਆਲਾ ਦੇ ਨਾਭਾ ਦੇ ਵਿੱਚ ਇੱਕ ਪੁਲਿਸ ਆਫੀਸਰ ਮੈਡਮ ਡੀਐਸਪੀ ਦੇ ਨਾਲ ਕਿਸਾਨਾਂ ਦੀ ਬਹਿਸ ਹੋਈ, ਧੱਕਾ ਮੁੱਕੀ ਵੀ ਹੋਈ। ਤੁਸੀਂ ਇਸ ਇਨਸੀਡੈਂਟ ਨੂੰ ਕਿਵੇਂ ਵੇਖਦੇ ਹੋ?
ਇਹਦੇ ਵਿੱਚ ਸਰਕਾਰ ਜ਼ਿੰਮੇਵਾਰ ਹੈ। ਜੋ ਕੁਛ ਇਹ ਭਾਣਾ ਵਾਪਰਿਆ ਨਾ ਪਰਸੋਂ, ਇਹਦੇ ਵਾਸਤੇ ਸਰਕਾਰ ਜ਼ਿੰਮੇਵਾਰ ਹੈ। ਅੱਜ ਕਿੰਨਾ ਸਮਾਂ ਹੋ ਗਿਆ ਜਦੋਂ ਧਰਨੇ ਉਠਾਏ ਨੇ ਆਪਣਾ ਖਨੌਰੀ ਤੇ ਸ਼ੰਭੂ ਵਾਲਾ, ਉਸ ਦਿਨ ਦੀਆਂ ਟਰਾਲੀਆਂ ਚੋਰੀ ਹੋਈਆਂ। ਉੱਥੇ ਲੋਕਾਂ ਦੇ ਕੀ ਫਰਿੱਜਾਂ, ਕੀ ਕੂਲਰ, ਕੀ ਟੋਟਲ ਸਮਾਨ ਸਾਰੇ ਦਾ ਸਾਰਾ ਚੋਰੀ ਹੋਇਆ ਉੱਥੋਂ, ਤੇ ਅਜੇ ਤੱਕ ਉਹਨੂੰ ਲੱਭਣ ਦੇ ਵਿੱਚ ਸਰਕਾਰ ਨਾਕਾਮ ਆ। ਇਹ ਸਰਕਾਰ ਦੀ ਕਮਜ਼ੋਰੀ ਹੈ ਤੇ ਸਰਕਾਰ ਦੇ ਕਾਰਨ ਹੀ ਇਹ ਸਾਰਾ ਕੁਝ ਵਾਪਰਿਆ। ਜਿਵੇਂ ਜਿਵੇਂ ਕਿਸਾਨਾਂ ਨੇ ਟਰਾਲੀਆਂ ਲੱਭੀਆਂ, ਕਈਆਂ ਦੇ ਘਰਾਂ ਵਿੱਚੋਂ ਲੱਭੀਆਂ ਜਾ ਕੇ, ਕਿਸਾਨਾਂ ਨੇ ਲੱਭੀਆਂ, ਨਾ ਕਿ ਸਰਕਾਰ ਨੇ। ਇੱਥੇ ਵੀ ਜਿਹੜਾ ਕੋਈ ਨਗਰ ਕੌਂਸਲ ਦਾ ਪ੍ਰਧਾਨ ਹੈ ਜਿਹੜੀ, ਉਹਦਾ ਹਸਬੈਂਡ ਆ ਜਿਹਦੀ ਕੋਈ ਫੈਕਟਰੀ ਵਗੈਰਾ ਜਿਵੇਂ ਪਤਾ ਲੱਗਦਾ, ਉਹਦੀ ਫੈਕਟਰੀ ਦੇ ਵਿੱਚੋਂ ਕੁਝ ਪਾਰਟ ਮਿਲਦੇ ਨੇ ਉਹਨਾਂ ਟਰਾਲੀਆਂ ਦੇ, ਉਹਨਾਂ ਨੇ ਪਛਾਣ ਲਏ ਆਪਣੇ।
ਜੀ।
ਜਦੋਂ ਸਾਰਾ ਕੁਝ ਹੋ ਗਿਆ, ਕਿਸਾਨਾਂ ਨੇ ਆਪ ਮਿਹਨਤ ਕਰਕੇ ਲੱਭ ਲਿਆ, ਤੇ ਫੇਰ ਉਹਨਾਂ ਚੋਰਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ? ਉਹਨਾਂ ਚੋਰਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕਰਦੀ? ਮਤਲਬ ਇਹਦਾ ਕਾਰਨ ਇਹ ਹੈ ਕਿ ਚੋਰਾਂ ਨੂੰ ਸਰਕਾਰ ਬਚਾਉਣ ਦਾ ਯਤਨ ਕਰਦੀ ਹੈ, ਤੇ ਜਿਹੜੀ ਪਹਿਲੇ ਦਿਨ ਚੋਰੀਆਂ ਹੋਈਆਂ ਨੇ, ਇਹਦਾ ਮਤਲਬ ਸਰਕਾਰ ਨੇ ਖੁਦ ਕਰਾਈਆਂ ਨੇ ਚੋਰੀਆਂ, ਤਾਂ ਹੀ ਸਰਕਾਰ ਚੋਰਾਂ ਨੂੰ ਬਚਾਉਣ ਦਾ ਯਤਨ ਕਰਦੀ ਏ, ਤਾਂ ਹੀ ਕਿਸਾਨਾਂ ਨੂੰ ਧਰਨਾ ਲਾਉਣਾ ਪਿਆ। ਤੇ ਉਹ ਵੀ ਸਾਡੇ ਪਰਿਵਾਰ ਦੀ ਉਹ ਮੈਂਬਰ ਹੈ ਜਿਹੜੀ ਡੀਐਸਪੀ ਏ, ਉਹ ਕੋਈ ਬਾਹਰ ਦੀ ਤਾਂ ਹੈ ਨਹੀਂ, ਉਹ ਵੀ ਇੱਥੋਂ ਦੀ ਏ। ਪਰ ਇਹ ਸਾਨੂੰ ਆਪਸ ਦੇ ਵਿੱਚ ਲੜਾਉਣ ਦਾ ਯਤਨ ਹੈ ਜਿਹੜਾ, ਉਹ ਸਰਕਾਰ ਦਾ, ਸਰਕਾਰ ਦੀ ਕਮਜ਼ੋਰੀ ਦਾ, ਸਰਕਾਰ ਦੀਆਂ ਨਾਕਾਮੀਆਂ ਦਾ ਸਾਰਾ ਸਿੱਟਾ ਜੋ ਵਾਪਰਿਆ ਮਾੜਾ ਹੋਇਆ।
Shadipur ਸਾਹਿਬ, ਵੱਡਾ ਬਿਆਨ ਦੇ ਦਿਓ, ਸਰਕਾਰ ਨੂੰ ਕੀ ਲੋੜ ਹੈ ਕਿ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਵਾਉਣ, ਉਸ ਤੋਂ ਬਾਅਦ ਉਹਨਾਂ ਤੇ ਕਾਰਵਾਈ ਨਾ ਕਰਨ? ਸਰਕਾਰ ਨੂੰ ਇਸ ਚੀਜ਼ ਦਾ ਦੱਸੋ ਕੀ ਫਾਇਦਾ ਹੁੰਦਾ ਜਾਂ ਪੁਲਿਸ ਨੂੰ ਕੀ ਫਾਇਦਾ ਹੁੰਦਾ?
ਸਰਕਾਰ ਦੀ ਨਾਕਾਮੀ, ਮੈਂ ਬਾਰ-ਬਾਰ ਫਿਰ ਇਹ ਗੱਲ ਕਰ ਰਿਹਾ ਕਿ ਸਰਕਾਰ ਦੀ ਨਾਕਾਮੀ ਹੈ, ਸਰਕਾਰ ਨੇ ਯਤਨ ਹੀ ਨਹੀਂ ਕੀਤਾ। ਜਦੋਂ ਸਰਕਾਰ ਨੇ ਪਹਿਲਾਂ ਤਾਂ ਸਰਕਾਰ ਨੇ ਵੱਡੀ ਗਲਤੀ ਇਹ ਕੀਤੀ ਕਿ ਉਹਨਾਂ ਨੂੰ ਕਿਸਾਨਾਂ ਨੂੰ ਬੁਲਾ ਕੇ ਮੀਟਿੰਗ ਦੇ ਵਿੱਚ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਮਗਰੋਂ ਧਰਨੇ ਉਠਾਤੇ। ਜਿੱਦਣ ਧਰਨੇ ਉਠਾਏ ਨੇ, ਅੱਬਨ ਤੋਂ ਉਹਨਾਂ ਨੂੰ ਸਮਾਂ ਦੇਣਾ ਚਾਹੀਦਾ ਸੀ ਵੀ ਤੁਹਾਨੂੰ ਇੱਕ ਦਿਨ ਦਾ, ਦੋ ਦਿਨ ਦਾ ਟਾਈਮ ਦਿੱਤਾ ਵੀ ਆਪਣਾ ਸਮਾਨ ਸੰਭਾਲ ਲਓ ਉੱਥੋਂ।
ਜੀ।
ਅਗਰ ਜੇ ਨਹੀਂ ਵੀ ਤੇ ਸਰਕਾਰ ਨੂੰ ਆਪਣੀ ਕਸਟਡੀ 'ਚ ਰੱਖਣਾ ਚਾਹੀਦਾ ਇਹ ਸਾਰਾ ਸਮਾਨ। ਜਿਵੇਂ ਜਿਵੇਂ ਕਿਸਾਨ ਆਉਂਦੇ ਉਹਦੀ ਪਹਿਚਾਣ ਦੱਸਦੇ, ਕਿਸਾਨ ਆਪਣਾ ਸਮਾਨ ਲੈ ਜਾਂਦੇ।
ਜੀ।
ਅੱਜ ਸਰਕਾਰ ਤੇ ਇਲਜ਼ਾਮ ਨਾ ਲੱਗਦੇ ਜਿਹੜੇ ਖੁਦ ਅਸੀਂ ਵੀ ਲਾ ਰਹੇ ਹਾਂ। ਸਰਕਾਰ ਦੀ ਇਹੀ ਨਾਕਾਮੀ ਹੈ ਕਿ ਜਦੋਂ ਮਾਲਕਾਂ ਨੇ ਲੱਭ ਲਿਆ ਉੱਥੋਂ ਸਮਾਨ ਜਾ ਕੇ, ਫੇਰ ਸਰਕਾਰ ਦਾ ਫਰਜ਼ ਬਣਦਾ ਕਿ ਉਹਨਾਂ ਤੇ ਕਾਰਵਾਈ ਕਰੇ।
ਜੀ।
ਅਗਰ ਜੇਕਰ ਸਰਕਾਰ ਨਹੀਂ ਕਾਰਵਾਈ ਕਰਦੀ ਤਾਂ ਹੀ ਕਿਸਾਨ ਧਰਨਾ ਲਾਉਂਦੇ ਨੇ, ਵਰਨਾ ਬਿਲਕੁਲ ਵੀ ਧਰਨਾ ਉਸ ਤਰ੍ਹਾਂ ਕਿਸਾਨ ਜਾ ਕੇ ਨਹੀਂ ਲਾਉਂਦੇ। ਪਰ ਮੈਂ ਫੇਰ ਦੁਬਾਰੇ ਇਹ ਗੱਲ ਕਹਿ ਰਿਹਾ ਕਿ ਉਹ ਵੀ ਇੱਕ ਕਿਸਾਨ ਦੀ ਧੀ ਹੈ, ਚਾਹੇ ਮਜ਼ਦੂਰ ਦੀ ਹੋਵੇ ਚਾਹੇ ਕਿਸਾਨ ਦੀ ਹੋਵੇ, ਅਸੀਂ ਇੱਕ ਕੁਛ ਆ। ਕਿਸਾਨ ਮਜ਼ਦੂਰ ਦਾ ਨਾਰਾ ਦੇ ਕੇ ਅਸੀਂ ਦਿੱਲੀ ਨੂੰ ਚੱਲੇ ਸੀ, ਉਹਨੂੰ ਉਸੇ ਤਰ੍ਹਾਂ ਅਸੀਂ ਮਜ਼ਬੂਤੀ ਦੇ ਨਾਲ ਰੱਖਣਾ ਚਾਹੁੰਦੇ ਹਾਂ, ਕਿਉਂਕਿ ਹਰ ਵਰਗ ਨੇ ਲੜਾਈ ਲੜੀ ਸੀ ਤੇ ਤਾਂ ਆਪਾਂ ਉੱਥੇ ਕਾਮਯਾਬ ਹੋਏ ਸੀ ਦਿੱਲੀ ਵਾਲੇ ਧਰਨੇ 'ਚ।
ਜੀ।
ਚਾਹੇ ਕੋਈ ਵੀ ਹੋਵੇ ਪੰਜਾਬੀ ਸਾਡਾ, ਸਾਡੇ ਸਾਥੀ ਨੇ ਸਾਰੇ ਹੀ, ਪਰ ਕਿਸਾਨ ਨੂੰ ਲੜਾਉਣ ਦਾ ਯਤਨ ਸਰਕਾਰ ਦਾ ਏ। ਜਦੋਂ ਕਿਸਾਨ ਨੇ ਆਪਣੀ ਟਰਾਲੀ ਦੇ ਪਾਰਟ ਲੱਭ ਲਏ ਉੱਥੋਂ, ਫਿਰ ਉਹਦੇ ਤੇ ਉਹਦੇ ਖਿਲਾਫ ਕਾਰਵਾਈ ਕਰਨ ਦਾ ਕੀ ਸਰਕਾਰ ਨੂੰ ਝਿਜਕ ਕਿਹੜੀ ਗੱਲ ਦੀ ਏ? ਇੱਥੇ ਹੀ ਮੇਰੇ ਖਿਆਲ ਦੇ ਮੁਤਾਬਕ ਜੋ ਕੁਝ ਵਾਪਰਿਆ ਇੱਥੇ ਹੋਇਆ। ਉਹ ਕਹਿੰਦੇ ਨੇ ਇਹਨਾਂ ਦੇ ਖਿਲਾਫ ਕਾਰਵਾਈ ਹੋਵੇ, ਔਰ ਸਰਕਾਰ ਜਿਹੜੀ ਹੈ, ਸਰਕਾਰ ਦੀਆਂ ਪਤਾ ਨਹੀਂ ਹਦਾਇਤਾਂ ਕੀ ਨੇ, ਉਹ ਡੀਐਸਪੀ ਦੀ ਕੀ ਮਜਬੂਰੀ ਹੋਗੀ, ਕਿਉਂ ਝਗੜਾ ਹੋਇਆ?
Shadipur ਸਾਹਿਬ, ਮੰਗਾਂ ਸਭ ਦੀ ਆਉਂਦੀ ਹੈ, ਪ੍ਰੋਟੈਸਟ ਸਾਰੀ ਧਿਰਾਂ ਕਰਦੀਆਂ ਨੇ, ਹੋਰ ਵੀ ਧਿਰਾਂ ਨੇ ਪੰਜਾਬ 'ਚ, ਇਕੱਲੇ ਕਿਸਾਨ ਆਗੂ ਨਹੀਂ ਹੈਗੇ, ਲੇਕਿਨ ਵਾਇਲੈਂਟ ਪ੍ਰੋਟੈਸਟ ਹਮੇਸ਼ਾ ਕਿਸਾਨਾਂ ਦੀ ਕਿਉਂ ਨਿਕਲਦੇ ਨੇ?
ਬਿਲਕੁਲ ਵੀ ਨਹੀਂ ਕਰਦੇ,
ਧੱਕਾ ਮੁੱਕੀ ਕਰਨਾ ਜਾਇਜ਼ ਹੈ ਇੱਕ ਲੇਡੀ ਪੁਲਿਸ ਆਫੀਸਰ ਨਾਲ?
ਬਿਲਕੁਲ ਵੀ ਜਾਇਜ਼ ਨਹੀਂ। ਮੈਂ ਮੰਨਦਾ ਇਸ ਗੱਲ ਨੂੰ, ਬਿਲਕੁਲ ਨਹੀਂ ਜਾਇਜ਼ ਹੈਗਾ, ਪਰ ਅਸੀਂ ਕਹਿੰਦੇ ਹਾਂ ਵੀ ਜੋ ਉੱਥੇ ਜਾ ਕੇ ਪਤਾ ਲੱਗ ਸਕਦਾ ਹੈ ਵੀ ਅਸਲ ਕਾਰਨ ਵਾਪਰਿਆ ਕੀ ਹੈ। ਜੋ ਸੁਣਿਆ ਉਹ ਇਹੀ ਲੱਗਦਾ ਕਿ ਜਦੋਂ ਕਿਸਾਨਾਂ ਨੇ ਧਰਨਾ ਮਾਰਿਆ, ਡੀਐਸਪੀ ਉੱਥੇ ਪਹੁੰਚੀ ਹੈ, ਜਦੋਂ ਦਿਸਦਾ ਸੀ ਕਿ ਇੱਥੇ ਵਾਇਲੈਂਸ ਹੋਣ ਦਾ ਡਰ ਆ, ਉਸ ਟਾਈਮ ਡੀਐਸਪੀ ਨੂੰ ਆਪਣੇ ਉੱਪਰਲੇ ਅਫਸਰਾਂ ਨਾਲ ਗੱਲ ਕਰਨੀ ਚਾਹੀਦੀ, ਕਿਉਂਕਿ ਹਮੇਸ਼ਾ ਅਫਸਰ ਹੀ ਇਹਨੂੰ ਸੋਲਵ ਕਰਦੇ ਨੇ।
ਜੀ।
ਅਗਰ ਜੇਕਰ ਉੱਪਰਲੇ ਅਫਸਰਾਂ ਨਾਲ ਗੱਲ ਕਰਕੇ ਉਹਨਾਂ ਨੂੰ ਸੈਟੀਸਫਾਈ ਕਰਾ ਦਿੰਦੇ ਤੇ ਧਰਨਾ ਇਹ ਜਿਹੜਾ ਝਗੜਾ ਹੋਇਆ ਹੈ ਇਹ ਨਾ ਹੁੰਦਾ, ਨਾ ਵਾਪਰਦਾ ਤੇ ਇਲਜ਼ਾਮ ਨਾ ਲੱਗਦੇ।
ਤੁਸੀਂ ਇਹ ਗੱਲ ਤੇ ਇਹ ਗੱਲ ਤੇ ਕਿਉਂ ਨਹੀਂ ਆਉਂਦੇ ਬਾਪੂ ਜੀ ਵੀ ਧਰਨਾ ਜਿਹੜਾ ਹੈਗਾ ਪੀਸਫੁਲੀ ਵੀ ਹੋ ਸਕਦਾ, ਇੱਕ ਮੈਸੇਜ ਸੁਨੇਹਾ ਹੀ ਦੇਣਾ। ਤੁਸੀਂ ਕਿਸੇ ਅਫਸਰ ਦੀ ਗੱਡੀ ਰੋਕਣਾ, ਉਹਦੀ ਡਿਊਟੀ 'ਚ ਵਿਘਨ ਪਾਉਣਾ, ਇਹ ਕਿੱਥੇ ਦਾ ਕਾਨੂੰਨ ਹੈ? ਮੈਨੂੰ ਇਹ ਸਮਝਾਓ।
ਸਾਡਾ ਧਰਨਾ ਹਮੇਸ਼ਾ ਪੀਸਫੁਲੀ ਹੁੰਦਾ, ਕਦੀ ਵੀ ਸਵਾ ਸਾਲ ਆਪਾਂ ਦਿੱਲੀ ਬੈਠੇ ਰਿਹਾ, ਕੋਈ ਦੱਸਦੇ ਵੀ ਕਿਸੇ ਨੂੰ ਐਵੇਂ ਹੀ ਕੀਤਾ ਵੀ ਕਿਸੇ ਨੇ ਟੱਚ ਕੀਤਾ ਵੀ ਕਿਸੇ ਨੂੰ, ਮਤਲਬ ਹੀ ਨਹੀਂ। ਇੱਥੇ ਵੀ ਪੀਸਫੁਲੀ ਚਾਹੀਦਾ ਸੀ। ਅਗਰ ਜੇਕਰ ਟੋਟਲ ਇਨਕੁਆਇਰੀ ਹੋਵੇਗੀ ਫਿਰ ਪਤਾ ਲੱਗੂਗਾ ਅਸਲ ਹੋਇਆ ਕੀ ਹੈ। ਮੈਂ ਇਹ ਗੱਲ ਕਹਿੰਦਾ ਕਿ ਸਾਨੂੰ ਪੀਸਫੁਲੀ ਬਹਿਣਾ ਚਾਹੀਦਾ, ਆਪਣੀਆਂ ਮੰਗਾਂ ਵਾਸਤੇ ਸਾਨੂੰ ਲੜਾਈ ਲੜਨੀ ਚਾਹੀਦੀ।
ਫਿਰ ਤੁਸੀਂ ਦੋਸ਼ੀ ਮੰਨਦੇ ਹੋ ਆਪਣੇ ਕਿਸਾਨ ਭਰਾਵਾਂ ਨੂੰ, ਜਿਨ੍ਹਾਂ ਨੇ ਕੱਲ੍ਹ ਇੱਕ ਮਹਿਲਾ ਪੁਲਿਸ ਆਫੀਸਰ ਦੇ ਨਾਲ ਹੱਥੋਂ ਪਾਈ ਕੀਤੀ, ਉਹਨਾਂ ਨੂੰ ਦੋਸ਼ੀ ਮੰਨਦੇ ਹੋ ਕਿਸਾਨਾਂ ਨੂੰ?
ਬਿਲਕੁਲ, ਜਿਹੜਾ ਜੇ ਹੱਥੋਂ ਪਾਈ ਮਹਿਲਾ ਅਫਸਰ ਦੇ ਨਾਲ ਹੋਈ ਹੈ ਉਹ ਗਲਤ ਹੋਇਆ, ਉਹ ਨਹੀਂ ਸੀ ਹੋਣਾ ਚਾਹੀਦਾ।
ਤੋ ਵੀਡੀਓਜ਼ ਆਪਾਂ ਦੇਖੀ ਹੈ ਸਭ ਨੇ ਜੀ।
ਉਹਦੇ ਵਿੱਚ ਅਸੀਂ ਵੇਖ ਰਹੇ ਹਾਂ ਕਿ ਉਧਰ ਉਧਰ ਧੱਕਮ ਧੁੱਕੀ ਹੋ ਰਹੀ ਹੈ।
ਬਿਲਕੁਲ
ਮਹਿਲਾ ਅਫਸਰ ਦੇ ਨਾਲ ਹੋਣਾ ਵੈਸੇ ਸਾਡੇ ਵਾਸਤੇ ਗਲਤ ਆ। ਜੇ ਕੋਈ ਪਹਿਲੀ ਤਾਂ ਗੱਲ ਹੈ, ਮੈਂ ਹੋਰ ਗੱਲ ਕਰਦਾ ਕਮਲ ਜੀ, ਚਾਹੇ ਕੋਈ ਅਫਸਰ ਹੋਵੇ, ਚਾਹੇ ਮਹਿਲਾ ਹੈ ਚਾਹੇ ਜੈਂਟਸ ਆ, ਕਿਸੇ ਨਾਲ ਵੀ ਧੱਕੋ ਧੱਕਾ ਮੁੱਕੀ ਹੋਣਾ ਤੇ ਉਹ ਸਾਡੇ ਵਾਸਤੇ ਸਹੀ ਨਹੀਂ ਹੈਗਾ, ਕਿਉਂਕਿ ਅਸੀਂ ਆਪਣੀਆਂ ਹੱਕੀ ਮੰਗਾਂ ਜਿਹੜੀਆਂ ਉਹਨਾਂ ਦੀ ਲੜਾਈ ਲੜਨੀ ਹੁੰਦੀ ਏ ਤੇ ਅਸੀਂ ਪੀਸਫੁੱਲੀ ਬਹਿ ਕੇ ਹੀ ਲੜਾਈ ਲੜਦੇ ਹਾਂ, ਵਰਨਾ ਕਿਸੇ ਹਾਂ
ਜੀ ਜੀ। ਪੀਸਫੁਲੀ ਬੈਠ ਕੇ ਸੁਨੇਹਾ ਦੇਣਾ ਹੁੰਦਾ ਧਰਨੇ ਦਾ ਮਤਲਬ, ਨਾ ਕਿ ਹਨਾ ਕਿਸੇ ਨੂੰ ਘਾਣ ਕਿਸ ਨਾਲ ਹੱਥੋਂ ਪਾਈ ਕਰਨਾ।
ਹਾਂ ਉਸ ਮੈਡਮ ਨਾਲ ਜੋ ਕੁਝ ਵਾਪਰਿਆ ਏ, ਉਹ ਹੁਣ ਕਿਸਾਨ ਆਪਣੀ ਗੱਲ ਦੱਸ ਰਹੇ ਨੇ। ਉਹ ਮੈਡਮ ਨੇ ਜਿਹੜੀ ਗੱਲ ਦੱਸੀ ਹੈ ਕਿ ਮੇਰੇ ਇੱਥੋਂ ਤੱਕ ਮਤਲਬ ਮੇਰੇ ਨਾਲ ਉਹ ਪਹੁੰਚੇ ਨੇ, ਮੈਂ ਵੇਖੀ ਹੈ ਵੀਡੀਓ, ਪਰ ਉਹ ਗਲਤ ਵਾਪਰਿਆ, ਹੋਣਾ ਨਹੀਂ ਸੀ ਚਾਹੀਦਾ।
ਵੀਡੀਓ ਦੇਖ ਕੇ ਸ਼ਰਮਿੰਦਾ ਹੁੰਦੇ ਹੋ ਵੀ ਗਲਤੀ। ਬਿਲਕੁਲ। ਤਾਂ ਇੱਕ ਹੋਰ ਗੱਲ ਇਸ ਇਸੀ ਟੌਪਿਕ ਤੇ, ਸੀਐਮ ਭਗਵੰਤ ਮਾਨ ਹੋਰਾਂ ਨੇ ਪੰਜਾਬ 'ਚ ਜਿਹੜੇ ਹੜ੍ਹ ਪ੍ਰਭਾਵਿਤ ਕਿਸਾਨ ਨੇ ਉਹਨਾਂ ਲਈ ਬੀਜ ਦਾ ਮੁਫਤ ਐਲਾਨ ਕੀਤਾ, ਉਹਨੂੰ ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਵੇਖੋ ਜੀ, ਐਲਾਨ ਤਾਂ ਕਰੀ ਜਾਂਦੇ ਨੇ, ਕਰੀ ਜਾਣਾ ਐਲਾਨ ਚੰਗੀ ਗੱਲ ਹੈ, ਮਾੜੀ ਗੱਲ ਤਾਂ ਕੋਈ ਨਹੀਂ। ਐਲਾਨਾਂ ਦਾ ਹੀ ਸਵਾਗਤ ਕਰਦੇ ਨੇ ਅਸੀਂ ਸਵਾਗਤ ਕਰਦੇ ਹਾਂ ਕਿ ਜੇ ਇਹਨਾਂ ਨੇ ਐਲਾਨ ਕੀਤੇ ਨੇ ਉਹ ਠੀਕ ਆ, ਪਰ ਕਰਨ ਐਲਾਨ ਸਿਰੇ ਵੀ ਚੜਨ ਨਾ, ਐਲਾਨ ਤਾਂ ਸਿਰੇ ਚੜਦਾ ਕੋਈ ਨਹੀਂ ਕੋਈ ਵੀ। ਹੁਣ ਸਰਕਾਰ ਤੋਂ ਐਸਕੇਐਮ ਦੀ ਮੰਗ ਸੱਤਰ ਹਜ਼ਾਰ ਦੀ ਹੀ ਵੀ ਸੱਤਰ ਹਜ਼ਾਰ ਕਿਸਾਨ ਨੂੰ ਮੁਆਵਜ਼ਾ ਦਿੱਤਾ ਜਾਵੇ ਪ੍ਰਤੀ ਏਕੜ ਦੇ ਹਿਸਾਬ ਨਾਲ, ਦਸ ਹਜ਼ਾਰ ਰੁਪਈਆ ਮਜ਼ਦੂਰ ਨੂੰ ਦਿੱਤਾ ਜਾਵੇ, ਉਹਨੇ ਵੀ ਉਸ ਖੇਤ 'ਚ ਕੰਮ ਕਰਨਾ ਹੈ ਜਿਹੜੇ ਖਰਾਬ ਹੋ ਗਿਆ।
ਜੀ ਜੀ।
ਪਰ ਅਜੇ ਤੱਕ ਕੁਝ ਵੀ ਨਹੀਂ, ਸਰਕਾਰ ਨੇ ਵੀਹ ਹਜ਼ਾਰ ਦਾ ਐਲਾਨ ਕਰ ਦਿੱਤਾ। ਬਹੁਤ ਘੱਟ ਬਹੁਤ ਘੱਟ, ਇਹਦੇ ਨਾਲ ਜ਼ਿਮੀਂਦਾਰ ਦਾ ਘਰ ਨਹੀਂ ਪੂਰਾ ਹੁੰਦਾ।
ਸਰ, ਸਰਕਾਰ ਕੋਲ ਜਿੰਨਾ ਬਜਟ ਹੋਏਗਾ, ਜਿੰਨਾ ਦੇ ਸਕਦੀ ਹੈ ਉਨਾ ਹੀ ਕਰੂਗੀ ਨਾ।
ਪਰ ਅਸੀਂ ਅਸੀਂ ਇਹ ਵੀ ਗੱਲ ਕਰਦੇ ਵੀ ਜੋ ਸਰਕਾਰ ਨੇ ਕੀਤਾ ਦੇਵੇ ਤਾਂ ਸਮੇਂ ਤੇ ਸਿਰ ਨਾ ਸਮੇਂ ਸਿਰ ਦੇ ਦੇਵੇ, ਇਹ ਇਹ ਨਾ ਹੋਵੇ ਕਿ ਇਹਨੂੰ ਖਿੱਚ ਕੇ ਅੱਗੇ ਲਈ ਜਾਣ, ਕਿਸਾਨ ਜਿਹੜੇ ਨੇ ਉਹ ਫਿਰ ਮਗਰ ਮਗਰ ਫਿਰਨ ਇਹਨਾਂ ਦੇ। ਪਰ ਸਾਨੂੰ ਇਹੀ ਉਮੀਦ ਆ, ਇਹਦੇ ਉੱਤੇ ਵੀ ਆਸ ਨਹੀਂ ਪੂਰੀ ਕੀਤੀ ਜਾ ਸਕਦੀ ਕਿ ਸਰਕਾਰ ਸਾਨੂੰ ਮੁਆਵਜ਼ਾ ਵੀਹ ਹਜ਼ਾਰ ਦਊਗੀ। ਸਰਕਾਰ ਨੇ ਅੜਕਣਾ ਵੜੀਆਂ ਵਿੱਚ ਰੱਖੀਆਂ ਹੋਈਆਂ ਨੇ, ਕੋਈ ਪੰਜਾਹ ਪਰਸੈਂਟ ਵਾਲੀ ਏ, ਪੱਚੀ ਪਰਸੈਂਟ ਵਾਲੀ ਏ, ਪਚੱਤਰ ਪਰਸੈਂਟ ਵਾਲੀ ਏ, ਸੌ ਪਰਸੈਂਟ ਵਾਲੀ ਏ, ਇਹ ਅਲੱਗ-ਅਲੱਗ ਕੰਡੀਸ਼ਨਾਂ ਨੇ।
ਜੀ
ਤੇ ਇਹਨਾਂ ਨੇ ਬਾਅਦ ਚ ਕੀ ਕਰ ਦੇਣਾ, ਉੱਥੇ ਪੱਚੀ ਪਰਸੈਂਟ, ਉੱਥੇ ਪੰਜਾਹ ਪਰਸੈਂਟ, ਉੱਥੇ ਤੇ ਇਹੋ ਜਿਹੀ ਗੱਲ ਹੀ ਹੈ ਨਹੀਂਗੀ, ਉੱਥੇ ਤੇ ਸੈਂਟ ਪਰਸੈਂਟ ਮੁਆਵਜ਼ਾ ਮਤਲਬ ਉਹਨਾਂ ਲੋਕਾਂ ਨੂੰ ਦੇਣਾ ਚਾਹੀਦਾ ਹੈ।
ਜੀ
ਤੇ ਨਾ ਗਰਦੌਰੀਆਂ ਦੀ ਲੋੜ ਆ। ਗਰਦੌਰੀਆਂ ਨਾਲੇ ਪਹਿਲਾਂ ਭਗਵੰਤ ਮਾਨ ਜੀ ਆਪ ਕਹਿੰਦੇ ਹੁੰਦੇ ਸੀ ਵੀ ਗਰਦੌਰੀ ਦੀ ਲੋੜ ਹੀ ਨਹੀਂ, ਅਸੀਂ ਤਾਂ ਵੀਹ ਵੀਹ ਹਜ਼ਾਰ ਰੁਪਈਆ ਖਾਤਿਆਂ 'ਚ ਉਂ ਪਾ ਦਿਆ ਕਰਾਂਗੇ ਜੇਕਰ ਕਿਸੇ ਦੀ ਫਸਲ ਖਰਾਬ ਹੁੰਦੀ ਏ।
ਜੀ।
ਪਰ ਵੇਖੋ, ਜਿਹੜਾ ਇਹਨਾਂ ਨੇ ਐਲਾਨ ਬੀਜ ਦਾ ਕੀਤਾ ਸੀ, ਉਹਦਾ ਧੰਨਵਾਦ ਕਰਦੇ ਆ, ਪਰ ਇੰਨੇ ਨਾਲ ਸਰਨਾ ਨਹੀਂ।
ਜੀ
ਜਿੰਨਾ ਇਹਨਾਂ ਨੇ ਕਿਹਾ, ਇੰਨੇ ਨਾਲ ਨਹੀਂ ਗੱਡੀ ਚੱਲਣੀ। ਉੱਥੇ ਸਭ ਤੋਂ ਪਹਿਲਾ ਕੰਮ ਜਿਹੜਾ ਕਰਨ ਵਾਲਾ, ਬੀਜ ਪਾਉਣਾ ਕਿੱਥੇ ਆ?
ਜੀ
ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ ਵੀ ਉਹ ਬੀਜ ਪਾਉਣਾ ਕਿੱਥੇ ਆ?
ਜੀ
ਪਹਿਲਾਂ ਤਾਂ ਉਹ ਸਾਡੀਆਂ ਜਿਹੜੀਆਂ ਖੇਤ ਨੇ ਸਾਡੇ, ਉਹ ਸਾਰੇ ਖਰਾਬ ਨੇ। ਇਹਨਾਂ ਨੇ ਕਹਿਤਾ ਵੀ ਜਿਹਦਾ ਖੇਤ ਉਹਦੀ ਰੇਤ, ਉੱਥੇ ਰੇਤ ਤਾਂ ਹੈ ਨਹੀਂ।
ਹਾਈ ਕੈਂਪੇਨ ਬੜਾ ਫੇਮਸ ਹੋ ਰਿਹਾ ਵੀ ਜਿਹੜੀ ਰੇਤ ਹੜ੍ਹਾਂ ਨਾਲ ਆਈ ਹੈ ਉਹ ਕਿਸਾਨਾਂ ਦੇ ਕੰਮ ਆਊਗੀ।
ਨਹੀਂ ਜੀ, ਉੱਥੇ ਰੇਤ ਹੈ ਨਹੀਂ, ਗਾਰ ਹੈ ਜੀ ਚੜੀ ਉਹਦੇ 'ਚ, ਨਿਰੀ ਗਾਰ ਹੈ, ਗੋਡੇ ਗੋਡੇ ਗਾਰ ਚੜੀ ਵੀ, ਰੇਤ ਤਾਂ ਕਿਤੇ ਹੈ ਨਹੀਂ ਦਿਖਦੀ ਉੱਥੇ, ਰੇਤ ਤਾਂ ਵਿੱਚ ਮਿਕਸ ਹੋ ਗਈ ਉਹਦੇ। ਇਸ ਕਰਕੇ ਉਹ ਤਾਂ ਸਰਕਾਰ ਪਹਿਲਾਂ ਤਾਂ ਕਿਸਾਨਾਂ ਨੂੰ ਇਹ ਮੁਸ਼ਕਲ ਹੋਈ ਵੀ ਇਹਨੂੰ ਚੁੱਕ ਕੇ ਹੀ ਪਾਵਾਂਗੇ, ਕਿਹੜੇ ਬੰਨੇ ਇਹਨੂੰ ਰੱਖਾਂਗੇ, ਕਿੱਥੇ ਸੁੱਟਾਂਗੇ ਕਿੱਥੇ, ਉਹ ਬੜੀ ਵੱਡੀ ਮੁਸ਼ਕਲ ਹੈ। ਸਰਕਾਰ ਨੂੰ ਪਹਿਲਾਂ ਉਧਰ ਧਿਆਨ ਦੇਣਾ ਚਾਹੀਦਾ। ਆਪਣੀ ਮਸ਼ੀਨਰੀ ਜਿਹੜੀ ਸਰਕਾਰ ਦੀ, ਲੋਕਾਂ ਦੀ ਹੈਲਪ ਕਰਕੇ ਉਧਰ ਪਹਿਲਾਂ ਲਾਉਣੀ ਚਾਹੀਦੀ ਏ। ਖੇਤ ਤਿਆਰ ਹੋਣਗੇ, ਉਸ ਤੋਂ ਬਾਅਦ ਬੀਜ ਪਊਗਾ, ਫਿਰ ਬੀਜ ਦੀ ਵਾਰੀ ਆਉਣੀ ਹੈ।
ਮਤਲਬ ਹਾਲੇ ਸਰਕਾਰ ਵੱਲੋਂ ਜਿਹੜੀ ਅਨਾਉਂਸਮੈਂਟ ਕੀਤੀ ਗਈ ਹੈ ਵੀ ਮੁਫਤ ਜਿਹੜਾ ਬੀਜ ਦਿੱਤਾ ਜਾਏਗਾ ਕਿਸਾਨਾਂ ਨੂੰ, ਉਸ ਤੋਂ ਉਸ ਨੂੰ ਕਿਸਾਨ ਕਿਵੇਂ ਦੇਖਦੇ ਆ? ਤੁਸੀਂ ਖੁਸ਼ ਹੋ?
ਇਹ ਤਾਂ ਇੱਕ ਮੈਂ ਤੁਹਾਨੂੰ ਪਹਿਲਾਂ ਕਹਿੰਦਾ ਵੀ ਇਹ ਧੰਨਵਾਦ ਕਰਦੇ ਵੀ ਜਿਹੜਾ ਵੀ ਐਲਾਨ ਕਿਸਾਨਾਂ ਵਾਸਤੇ ਕਰਨ ਚੰਗੀ ਗੱਲ ਆ, ਪਰ ਦਿੰਦੇ ਕੱਖ ਨਹੀਂ, ਨਿਰੇ ਐਲਾਨ ਨੇ। ਇਹ ਡਰਾਮੇਬਾਜ਼ ਸਰਕਾਰ ਆ, ਡਰਾਮੇ ਕਰਦੇ ਆ ਨਿਰੇ, ਡਰਾਮਿਆਂ ਤੋਂ ਬਗੈਰ ਕੱਖ ਨਹੀਂ, ਭੰਡਾ ਵਾਲਾ ਕੰਮ ਚੱਲਣ ਡਿਆ। ਮੈਂ ਤੁਹਾਨੂੰ ਕਹਿੰਦਾ ਕਿ ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਉਹ ਗਾਰ ਚੁਕਾਉਣ ਦਾ ਯਤਨ ਕਰਨਾ ਚਾਹੀਦਾ। ਇਹਨਾਂ ਨੂੰ ਪਤਾ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਗਾਰ ਚੜ ਗਈ ਉੱਥੇ, ਇਹਨਾਂ ਨੇ ਐਲਾਨ ਕਰਤਾ ਵੀ ਜਿਹਦਾ ਖੇਤ ਉਹਦੀ ਰੇਤ, ਜਿਹਦਾ ਖੇਤ ਉਹਦੀ ਰੇਤ।
ਜੀ
ਇਹਨਾਂ ਨੂੰ ਪਤਾ ਕਿ ਚੁੱਕਣ ਲੱਗੇ ਹੀ ਬੜਾ ਖਰਚਾ ਹੈ ਉਹਦੇ ਉੱਤੇ, ਰੇਤ ਹੈ ਨਹੀਂ, ਗਾਰ ਆ। ਲੋਕਾਂ ਦੀ ਜਿਹੜੀ ਗੱਲ ਆ ਰਹੀ ਹੈ ਆਪਣੇ ਕੋਲੇ, ਉਹਨੂੰ ਚੁਕਾਉਣ ਵਾਸਤੇ ਸਰਕਾਰ ਨੂੰ ਹਿੰਮਤ ਕਰਨੀ ਚਾਹੀਦੀ ਹੈ। ਉਹਦੇ ਵਿੱਚੋਂ ਮਿੱਟੀ ਚੁਕਾ ਕੇ ਸਰਕਾਰ ਆਪਣੀ ਮਸ਼ੀਨਰੀ ਲਾਵੇ ਨਾਲ ਲਾ ਕੇ, ਤੇ ਜਿਹੜੇ ਬੰਨ ਵਗੈਰਾ ਨਹੀਂ ਪੱਕੇ ਹੋ ਰਹੇ ਉਹਨਾਂ ਬੰਨਾਂ ਤੇ ਪਾਈ ਜਾ ਸਕਦੀ, ਕਿਉਂਕਿ ਉਹ ਖਰੀਦਣੀ ਤਾਂ ਕਿਸੇ ਨੇ ਹੈ ਨਹੀਂ, ਜਿਹਦੇ 'ਚ ਗਾਰ ਹੋਵੇ ਉਹ ਕੋਈ ਨਹੀਂ ਖਰੀਦਦਾ ਰੇਤ ਨੂੰ।
ਜੀ ਮਤਲਬ ਉਹ ਰੇਤ ਕਿਸੇ ਕੰਮ ਦੀ ਨਹੀਂ ਕਿਸਾਨਾਂ ਦੇ।
ਉਹ ਬਿਲਕੁਲ ਬੇਕਾਰੇ ਲੋਕ ਦੱਸ ਰਹੇ ਨੇ ਵੀ ਗਾਰ ਹੈ ਇਹਦੇ ਵਿੱਚ, ਇਹ ਕਿਸੇ ਕੰਮ ਨਹੀਂ ਸਾਡੇ ਆਉਣੀ, ਅਸੀਂ ਇਹਨੂੰ ਕਰਾਂਗੇ ਵੀ ਕੀ। ਉਹਨੂੰ ਸਰਕਾਰ ਨੂੰ ਆਪ ਹਿੰਮਤ ਕਰਨੀ ਚਾਹੀਦੀ ਹੈ। ਪੈਲੀਆਂ ਪੱਧਰ ਹੋ ਜਾਣ, ਪੈਲੀ ਬੀਜਣ ਯੋਗ ਹੋਵੇਗੀ, ਫਿਰ ਬੀਜ ਦੀ ਲੋੜ ਪੈਣੀ, ਫਿਰ ਸਰਕਾਰ ਦੇਵੇ ਬੀਜ ਸਾਰਿਆਂ ਨੂੰ, ਅਸੀਂ ਇਹਦਾ ਧੰਨਵਾਦ ਕਰਾਂਗੇ।
ਬਿਲਕੁਲ। ਤਾਂ ਤੁਸੀਂ ਉਹਨੇ ਗੱਲ ਕੀਤੀ ਹੜ੍ਹਾਂ ਦੀ, ਹੜ੍ਹਾਂ ਦੇ ਵਿੱਚ ਪੰਜਾਬ ਦੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਉਸ 'ਚ ਸਰਕਾਰ ਕਿਵੇਂ, ਸਰਕਾਰ ਦਾ ਕੀ ਰੋਲ ਸੀਗਾ ਤੇ ਤੁਹਾਨੇ ਜਿਹੜੀ ਕਿਹੜੀ ਹੈ ਤੁਹਾਡੀ ਜਥੇਬੰਦੀ ਨੇ ਕੀ ਹੈਲਪ ਕੀਤੀ ਲੋਕਾਂ ਦੀ?
ਸਰਕਾਰ ਨੇ ਤਾਂ ਉੱਥੇ ਕੀਤਾ ਹੀ ਕੱਖ ਨਹੀਂ ਜੀ। ਸਰਕਾਰ ਨੇ ਤਾਂ ਸਰਕਾਰ ਦਾ ਤਾਂ ਇੱਕ
ਸਰਕਾਰ ਕਹਿੰਦੀ ਹੈ ਸਾਡੇ ਨੁਮਾਇੰਦੇ, ਸਾਡੇ ਮੰਤਰੀ, ਸਾਡੇ ਐਮਐਲਏ ਰਹੀ ਹੜ੍ਹਾਂ 'ਚ ਨੇ।
ਵੇਖੋ ਜੀ, ਸਰਕਾਰ ਦਾ ਇੱਕ ਬੰਦਾ ਉੱਥੇ ਨਜ਼ਰ ਆਉਂਦਾ ਰਿਹਾ, ਕੁਲਦੀਪ ਸਿੰਘ ਧਾਲੀਵਾਲ। ਉਹਨੂੰ ਲੋਕ ਜੋ ਮਰਜ਼ੀ ਕਹੀ ਜਾਣ, ਉਹਦੀਆਂ ਵੀਡੀਓ ਵੂਡੀਓ ਆਉਂਦੀਆਂ ਰਹੀਆਂ ਨੇ, ਉਹ ਵਿਚਾਰਾ ਜਿੰਨੇ ਜੋਗਾ ਸੀ ਉੱਥੇ ਤੁਰਿਆ ਫਿਰਿਆ।
ਤਾਰੀਫ ਕਰੋਗੇ?
ਹੋਰ ਤੇ ਸਾਡੇ ਮੁੱਖ ਮੰਤਰੀ ਸਾਹਿਬ ਉਹਦਾ ਇੱਕ ਦਿਨ ਗਏ ਨੇ ਉੱਥੇ ਰੋਟੀ ਖਾਣ ਬਹਿ ਗਏ, ਰੋਟੀ 'ਚ ਪਤਾ ਨਹੀਂ ਇਹਨਾਂ ਨੂੰ ਕੀ ਪ੍ਰੋਬਲਮ ਆਈ, ਭੋਏ ਤੇ ਬਹਿ ਕੇ ਪ੍ਰਸ਼ਾਦਾ ਲੱਗੇ ਸੀ ਛਕਣ, ਤੇ ਉਸ ਤੋਂ ਬਾਅਦ ਪਤਾ ਨਹੀਂ ਕੀ ਪ੍ਰੋਬਲਮ ਆਈ, ਆਣ ਕੇ ਬਿਮਾਰ ਹੋ ਗਏ ਨੇ, ਫਿਰ ਤਾਂ ਰਹੀ ਹਸਪੀਟਲ ਨੇ।
ਜੀ
ਦੂਜੇ ਮੰਤਰੀ ਸੰਤਰੀ ਉਹ ਇਹਨਾਂ ਦਾ ਪਤਾ ਸ਼ਤਾ ਲੈਣ 'ਚ ਲੱਗੇ ਰਹੇ ਆ। ਉੱਥੇ ਦਾ ਸਿਰਫ ਇਲਾਕਾ ਜਿਹੜਾ, ਲੋਕ ਜਿਹੜੇ ਨੇ ਉਹਨਾਂ ਨੇ ਅੱਗੇ ਲੱਗ ਕੇ ਮਦਦ ਕੀਤੀ ਹੈ, ਧਾਰਮਿਕ ਜਥੇਬੰਦੀਆਂ ਨੇ ਕੀਤੀ ਹੈ, ਕਿਸਾਨ ਜਥੇਬੰਦੀਆਂ ਲੱਗੀਆਂ ਰਹੀਆਂ ਨੇ, ਇਲਾਕੇ ਦੇ ਲੋਕ ਲੱਗੇ ਰਹੇ ਨੇ, ਬਾਹਰਲੀਆਂ ਸਟੇਟਾਂ ਤੋਂ ਲੋਕ ਆਏ ਨੇ। ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੱਧ ਤੋਂ ਵੱਧ ਅੱਗੇ ਲੱਗ ਕੇ ਉੱਥੇ ਮਦਦ ਕੀਤੀ।
ਇਹ ਤਾਂ ਗੱਲ ਰਹੀ ਲੋਕਾਂ ਦੀ। ਬੂਟਾ ਸਿੰਘ ਸ਼ਾਦੀਪੁਰ ਤੇ ਬੀਕੇਯੂ ਸ਼ਾਦੀਪੁਰ ਨੇ ਕਿਹੜੀ ਲੋਕਾਂ ਦੀ ਹੜ੍ਹਾਂ 'ਚ ਮਦਦ ਕੀਤੀ ਹੈ?
ਅਸੀਂ ਜਿੰਨੇ ਜੋਗੇ ਸੀ ਭਾਈ, ਅਸੀਂ ਵੀ ਵੱਧ ਤੋਂ ਵੱਧ, ਸਾਡੀਆਂ ਉੱਥੇ ਜਥੇਬੰਦੀਆਂ ਲੱਗੀਆਂ ਨੇ, ਤਿੰਨ ਚਾਰ ਚੱਕਰ ਸਾਡੇ ਵੀ ਉੱਥੋਂ ਲੈ ਗਏ, ਪੈਸੇ ਨਗਦ ਵੀ ਲੈ ਕੇ ਗਏ ਨੇ, ਤੂੜੀ ਪੱਠਾ ਵੀ ਲੈ ਕੇ ਗਿਆ, ਸਾਰੇ ਉੱਥੇ ਵੰਡ ਗਿਆ। ਜਿੰਨੇ ਜੋਗੇ ਆ ਵੱਧ ਤੋਂ ਵੱਧ ਮਦਦ ਅਸੀਂ ਵੀ ਆਪਣੇ ਵੱਲੋਂ ਕਰ ਰਹੇ ਹਾਂ ਔਰ ਫੇਰ ਵੀ ਜਾ ਰਹੇ ਨੇ, ਅਜੇ ਵੀ ਸਾਡੇ ਸਾਥੀ ਜਿਹੜੇ ਨੇ ਉੱਥੇ ਜਾ ਰਹੇ ਨੇ।
ਜੀ, ਇੱਕ ਬੀਤੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀ ਪ੍ਰਵਾਸੀ ਇਨਸਾਨ ਵੱਲੋਂ ਜਿਹੜਾ ਹੈਗਾ ਇੱਕ ਬੱਚੇ ਦੇ ਨਾਲ ਕੁਕਰਮ ਕੀਤਾ ਗਿਆ ਜਿਹੜਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਬਹੁਤ ਮਾੜੀ ਘਟਨਾ ਜੋ ਉਹਦੇ ਨਾਲ ਚਾਹੇ ਕੋਈ ਵਰਗ ਹੋਵੇ, ਹਰ ਇੱਕ ਵਰਗ ਦਾ ਉਹਦੇ ਨਾਲ ਸਿਰ ਨੀਵਾਂ ਹੋਇਆ ਜੀ।
ਜੀ
ਜੋ ਕੁਕਰਮ ਉਹਨਾਂ ਨੇ ਕੀਤਾ ਉਹ ਗਲਤ ਕੀਤਾ ਉਸਨੇ, ਔਰ ਉਹਨੇ ਆਪਣੇ ਜਿਹੜਾ ਉਹਨਾਂ ਦਾ ਭਾਈਚਾਰਾ ਹੈ, ਜਿਵੇਂ ਪ੍ਰਵਾਸੀਆਂ ਤੇ ਇਲਜ਼ਾਮ ਲੱਗਿਆ, ਉਸ ਭਾਈਚਾਰੇ ਦਾ ਵੀ ਉਹਨੇ ਸਿਰ ਨੀਵਾਂ ਕੀਤਾ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸੀ ਕਿ ਇੱਥੇ ਹਿੰਦੂ ਸਿੱਖ ਵਾਲੀ ਕੋਈ ਗੱਲ ਨਹੀਂ ਹੈਗੀ, ਸਾਰੇ ਭਾਈ ਭਾਈ ਵਾਂਗੂ ਰਹਿੰਦੇ ਨੇ।
ਜੀ।
ਹਿੰਦੂ ਮੁਸਲਮਾਨ ਵਾਲੀ ਗੱਲ ਕੋਈ ਨਹੀਂ, ਸਿੱਖ ਮੁਸਲਮਾਨ ਵਾਲੀ ਕੋਈ ਗੱਲ ਨਹੀਂ। ਇੱਥੇ ਸਾਰੇ ਅਸੀਂ ਪੰਜਾਬ ਦੇ ਵਿੱਚ ਇਕੱਠੇ ਰਹਿ ਰਹੇ ਹਾਂ, ਭਾਈਚਾਰਕ ਤੌਰ ਤੇ ਰਹਿ ਰਹੇ ਹਾਂ, ਆਪਣੇ ਗੁਰੂਆਂ ਦੇ ਦਰਸਾਏ ਮਾਰਗ ਤੇ ਚੱਲ ਕੇ ਸਾਰੇ ਲੋਕ ਇੱਥੇ ਇਕੱਠੇ ਰਹਿ ਕੇ ਕੰਮ ਕਾਰ ਕਰਦੇ ਨੇ।
ਜੀ।
ਪਰ ਉਸ ਹਰਕਤ ਨੇ ਪੰਜਾਬ ਦੇ ਵਿੱਚ ਇੱਕ ਵਾਰ ਭੁਚਾਲ ਲੈ ਆਂਦਾ ਹੈ।
ਬਿਲਕੁਲ।
ਹਰ ਇੱਕ ਬੰਦੇ ਵੱਲੋਂ ਇਹ ਵੀਡੀਓ ਆਈ ਵੀ ਪ੍ਰਵਾਸੀਆਂ ਨੂੰ ਕੱਢਿਆ ਜਾਵੇ,
ਹਾਂ, ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ, ਜਦਕਿ ਅਸੀਂ ਮੰਨਦੇ ਹਾਂ ਕਿ ਇੱਕ ਇਨਸਾਨ ਮਾੜਾ ਹੋ ਸਕਦਾ ਹੈ, ਲੇਕਿਨ ਪੂਰੀ ਕਮਿਊਨਿਟੀ ਨਹੀਂ ਮਾੜੀ ਹੋ ਸਕਦੀ।
ਟਾਰਗੇਟ। ਬਿਲਕੁਲ, ਉਹਦੇ ਵਾਸਤੇ ਉਹ ਕਾਰਨ ਇਹੀ ਬਣ ਗਿਆ ਨਾ, ਜਦੋਂ ਇੱਕੋ ਦਮ ਲੋਕ ਪਰ ਹੋ ਗਏ ਵੀ ਇਹ ਕੀ ਬਣ ਗਿਆ, ਇਸ ਬੰਦੇ ਨੇ ਗਲਤ ਕੀਤਾ ਜੀ।
ਜੀ।
ਕਈ ਅੱਗੇ ਵੀ ਪਹਿਲਾਂ ਇਹੋ ਜਿਹੀਆਂ ਹਰਕਤਾਂ ਆਈਆਂ, ਕਈ ਵੀਡੀਓ ਵੀਡੀਓ ਚੱਲੀਆਂ ਕਈ ਤਰ੍ਹਾਂ ਦੀਆਂ, ਹਨਾ, ਤੇ ਉਹਦੇ ਵਿੱਚ ਜਦੋਂ ਇਹ ਵਾਪਰਿਆ ਨਾ, ਫਿਰ ਲੋਕ ਇਸ ਗੱਲ ਦੇ ਉੱਤੇ ਆ ਗਏ ਵੀ ਬਾਹਰ ਕੱਢਣਾ ਚਾਹੀਦਾ।
ਜੀ।
ਲੇਕਿਨ ਤੁਹਾਡਾ ਸਵਾਲ ਹੈ ਜਿਹੜਾ, ਅਸੀਂ ਉਹਦਾ ਜਵਾਬ ਦਿੰਦੇ ਹਾਂ ਵੀ ਅਸੀਂ ਬਿਲਕੁਲ ਨਹੀਂ ਇਸ ਗੱਲ ਦੇ ਹੱਕ 'ਚ ਵੀ ਪ੍ਰਵਾਸੀ ਜਿਹੜੇ ਨੇ ਇਹਨਾਂ ਨੂੰ ਬਾਹਰ ਕੱਢ ਦਿੱਤਾ ਜਾਵੇ ਇੱਥੋਂ।
ਜੀ
ਵੇਖੋ, ਸਾਡੇ ਭਰਾ ਨੇ ਉਹ ਵੀ, ਅਸੀਂ ਵੀ ਬਾਹਰ ਦੀਆਂ ਸਟੇਟਾਂ 'ਚ ਜਾ ਕੰਮ ਕਰਦੇ ਹਾਂ, ਸਾਡੇ ਵੀ ਬੱਚੇ ਬਾਹਰਲੀਆਂ ਸਟੇਟਾਂ 'ਚ ਕੰਮ ਕਰਦੇ ਨੇ ਜਾ ਕੇ, ਉਹਨਾਂ ਵੀ ਇੱਥੇ ਕੰਮ ਕਰਨਾ।
ਬਿਲਕੁਲ ਬਿਲਕੁਲ
ਅਗਰ ਜੇਕਰ ਪ੍ਰਵਾਸੀ ਸਾਡੇ ਪੰਜਾਬ ਵਿੱਚ ਨਹੀਂ ਆਉਂਦੇ, ਫਿਰ ਐਗਰੀਕਲਚਰ ਖਤਮ ਹੋ ਜਾਊਗਾ, ਮੰਡੀਆਂ ਖਤਮ ਹੋ ਜਾਣਗੀਆਂ, ਫੈਕਟਰੀਆਂ ਖਤਮ ਹੋ ਜਾਣਗੀਆਂ।
ਜੀ, ਮੈਂ ਉਹੀ ਪੁੱਛਣਾ ਚਾਹੁੰਦਾ ਸੀਗਾ ਕਿ ਕੀ ਇਫੈਕਟ ਹੋਏਗਾ ਪੰਜਾਬ ਦੇ ਵਿੱਚ ਜੇਕਰ ਪ੍ਰਵਾਸੀ ਪੰਜਾਬ 'ਚ ਨਹੀਂ ਆਉਂਦੇ ਤਾਂ ਕਿਸਾਨਾਂ ਨੂੰ ਕੀ ਫਰਕ ਪਏਗਾ, ਫਾਇਦਾ ਨੁਕਸਾਨ ਕੀ ਹੈ ਇਹਦਾ?
ਬਹੁਤ ਵੱਡਾ ਫਰਕ ਬਹੁਤ ਵੱਡਾ ਫਰਕ ਪਊਗਾ। ਇਹ ਸਾਰਾ ਸਿਸਟਮ ਹੈ ਜਿਹੜਾ ਖੇਤੀਬਾੜੀ ਦਾ, ਮੰਡੀਆਂ ਦਾ, ਫੈਕਟਰੀਆਂ ਦਾ, ਸਾਰਾ ਤਬਾਹ ਹੋ ਜਾਊਗਾ। ਕਿਉਂਕਿ ਕੋਈ ਵੀ ਸਾਡੇ ਪੰਜਾਬ ਦਾ ਜਿਹੜਾ ਬੱਚਾ ਹੈ ਉਹ ਤਾਂ ਕੰਮ ਕਰਕੇ ਨਹੀਂ ਰਾਜੀ, ਉਹ ਤਾਂ ਬਾਹਰ ਜਾ ਰਹੇ ਨੇ, ਸਾਰੇ ਬਾਹਰ ਜਾਂਦੇ ਆ। ਕੁਝ ਲੋਕ ਸਾਡੇ ਨੌਜਵਾਨ ਬੱਚੇ ਜਿਹੜੇ ਨੇ, ਜਿਹੜੀ ਬੜੀ ਤਰਾਸਦੀ ਹੈ ਉਹਨਾਂ ਦੀ, ਸਰਕਾਰਾਂ ਦੀਆਂ ਕਮੀਆਂ ਦੇ ਕਾਰਨ, ਸਰਕਾਰਾਂ ਦੀਆਂ ਕਮਜ਼ੋਰੀਆਂ ਦੇ ਕਾਰਨ ਉਹ ਨਸ਼ਿਆਂ 'ਚ ਵੜ ਗਏ।
ਜੀ। ਜੀ।
ਜੇਕਰ ਸਰਕਾਰਾਂ ਸਹੀ ਤਰੀਕੇ ਨਾਲ ਚੱਲਣ, ਬੱਚਾ ਪੜ੍ਹਦਾ, ਉਹਨੂੰ ਉਹਦੀ ਪੜ੍ਹਾਈ ਦੇ ਮੁਤਾਬਕ ਨੌਕਰੀ ਮਿਲ ਜਾਵੇ, ਉਹਨੂੰ ਕੰਮਕਾਜ ਮਿਲ ਜਾਵੇ, ਉਹ ਆਪਣੇ ਕੰਮ ਲੱਗ ਜਾਂਦਾ, ਕਦੀ ਵੀ ਨਹੀਂ ਨਸ਼ਿਆਂ 'ਚ ਵੜਦਾ।
ਜੀ।
ਇਹ ਸਰਕਾਰਾਂ ਦੀਆਂ ਕਮਜ਼ੋਰੀਆਂ ਦੇ ਕਾਰਨ ਕੁਝ ਬਾਹਰ ਨਿਕਲ ਗਏ ਤੇ ਕੁਝ ਜਿਹੜੇ ਨੇ ਉਹ ਨਸ਼ਿਆਂ 'ਚ ਵੜ ਗਏ, ਉਹ ਕੰਮ ਦੇ ਲਾਇਕ ਨਹੀਂ, ਨਾ ਉਹ ਕੰਮ ਵਾਲੇ ਪਾਸੇ ਧਿਆਨ ਦਿੰਦੇ ਆ।
ਜੀ।
ਇਸ ਕਰਕੇ ਸਾਰੇ ਦਾ ਸਾਰਾ ਕੰਮ ਜਿਹੜਾ ਹੈ ਉਹ ਬਾਹਰ ਦੀ ਲੇਬਰ ਤੇ ਹੈ। ਜੇ ਆਪਾਂ ਇਹ ਧੱਕਾ ਕਰੀਏ ਲੇਬਰ ਨਹੀਂ ਆਉਣੀ ਚਾਹੀਦੀ, ਪੰਜਾਬ ਦਾ ਬਿਲਕੁਲ ਵੱਡੇ ਪੱਧਰ ਤੇ ਨੁਕਸਾਨ ਹੋਊਗਾ। ਇਹਨੂੰ ਬਚਾਉਣਾ ਚਾਹੀਦਾ, ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਵੀ ਇੱਕ ਇੱਕ ਵਰਗ ਨੂੰ ਆਪਾਂ ਟਾਰਗੇਟ ਕਰ ਰਹੇ ਹਾਂ, ਉਹ ਨਹੀਂ ਹੋਣਾ ਚਾਹੀਦਾ। ਨੁਕਸਾਨ ਉਹਦੇ ਨਾਲ ਸਾਡਾ ਵੀ ਹੈ, ਲੋਕ ਸਾਨੂੰ ਬਾਹਰੋਂ ਕੱਢਣਗੇ, ਫਿਰ ਫਿਰ ਕਿਵੇਂ ਕੰਮ ਚੱਲੂਗਾ, ਫਿਰ ਅਸੀਂ ਕਿਵੇਂ ਕਰਾਂਗੇ?
ਜੀ ਬਿਲਕੁਲ, ਵਾਇਸਾ ਵਰਸਾ ਹੈ ਤਾਂ ਬਿਲਕੁਲ।
ਇਸ ਕਰਕੇ ਇਹ ਗੱਲ ਸਹੀ ਨਹੀਂ। ਪਰ ਇੱਕ ਗੱਲ ਕਰਦੇ ਆ ਕਿ ਸਰਕਾਰ ਸਖਤ ਕਾਨੂੰਨ ਬਣਾਵੇ, ਜਿਹੜਾ ਕੋਈ ਗਲਤ ਹਰਕਤ ਕਰਦਾ ਏ, ਚਾਹੇ ਉਹ ਪੰਜਾਬੀ ਹੋਵੇ, ਚਾਹੇ ਹੋਵੇ ਉਹ ਪਰਦਾ ਆਪਣਾ ਪ੍ਰਵਾਸੀ, ਉਹਦੇ ਖਿਲਾਫ ਕਾਨੂੰਨ ਹੋਵੇ ਔਰ ਡਰ ਹੋਵੇ ਕਾਨੂੰਨ ਦਾ ਵੀ ਜੇ ਕਿਸੇ ਨੇ ਗਲਤੀ ਕੀਤੀ ਤੇ ਉਹਨੂੰ ਸਾਰੀ ਜ਼ਿੰਦਗੀ ਸਲਾਖਾਂ ਦੇ ਪਿੱਛੇ ਰਹਿਣਾ ਪਊਗਾ, ਜੋ ਮਰਜ਼ੀ ਹੋਵੇ, ਜਿਹੜਾ ਮਰਜ਼ੀ ਏ, ਜੇ ਮੈਂ ਵੀ ਆ, ਤੁਸੀਂ ਵੀ ਹੋ, ਕੋਈ ਵੀ ਏ, ਜਿਹੜਾ ਗਲਤੀ ਕਰਦਾ ਕਾਨੂੰਨ ਦਾ ਇੱਕ ਸਹਾਰਾ, ਸਾਰਿਆਂ ਵਾਸਤੇ ਕਾਨੂੰਨ ਤਾਂ ਇੱਕ ਕੰਮ ਕਰੂਗਾ ਨਾ।
ਜੀ, ਚਾਹੇ ਉਹ ਕਿਸਾਨ ਹੋਵੇ। ਜੀ ਜੀ ਬਿਲਕੁਲ।
ਇਸ ਕਰਕੇ ਸਖਤ ਕਾਨੂੰਨ ਹੋਵੇ, ਉਹਦਾ ਡਰ ਹੋਵੇ ਲੋਕਾਂ ਦੇ ਮਨਾਂ ਵਿੱਚ, ਸਰਕਾਰ ਬਣਾਵੇ ਤੇ ਜਦੋਂ ਫਿਰ ਅੱਗੇ ਕੇਸ ਜਾਏ ਫਿਰ ਕੋਰਟਾਂ ਉਹਨੂੰ ਸਖਤ ਸਜ਼ਾ ਦੇਣ, ਉਹਦਾ ਡਰ ਆ ਜਿਹੜਾ ਉਹ ਪੂਰਾ ਉਹਨਾਂ ਲੋਕਾਂ ਉੱਤੇ ਹੋਣਾ ਚਾਹੀਦਾ ਜਿਹੜੇ ਕ੍ਰਿਮੀਨਲ ਲੋਕ ਨੇ, ਗਲਤੀਆਂ ਕਰਦੇ ਨੇ, ਤਾਂ ਹੀ ਇਹ ਆਪਣਾ ਬਚਾਅ ਹੋ ਸਕਦਾ, ਵਰਨਾ ਆਪਾਂ ਰਹਿਣਾ ਇਕੱਠੇ ਆ, ਇਕੱਠੇ ਰਹਿ ਕੇ ਆਪਾਂ ਕਾਮਯਾਬ ਹੋ ਸਕਦੇ ਹਾਂ, ਵਰਨਾ ਮੁਸ਼ਕਲ ਹੈ।
ਜੀ ਸ਼ਾਦੀਪੁਰ ਜੀ, ਹੁਣ ਸਵਾਲ ਲੈ ਲੈਂਦੇ ਆ ਕਿ ਕਿਸਾਨ ਆਗੂ ਜਿਹੜੇ ਹੁੰਦੇ ਆ, ਚਾਹੇ ਤੁਸੀਂ ਹੋ, ਚਾਹੇ ਰਾਜੇਵਾਲ ਸਾਹਿਬ ਹੈ, ਚਾਹੇ ਡੱਲੇਵਾਲ ਸਾਹਿਬ ਹੈ, ਇਹਨਾਂ 'ਚ ਫਰਕ ਕੀ ਹੈ ਆਪਸ 'ਚ? ਕੀ ਜਥੇਬੰਦੀਆਂ ਦੇ ਵਿੱਚ ਆਪਣੀ ਆਪਣੀ ਜਥੇਬੰਦੀ ਕਿਉਂ ਬਣਾਈ ਹੋਈ ਹੈ ਸਭ ਨੇ?
ਵੇਖੋ, ਇਹ ਤਾਂ ਕੁਦਰਤੀ ਤੌਰ ਤੇ ਗੱਲ ਹੁੰਦੀ ਹੈ। ਜਥੇਬੰਦੀਆਂ ਤਾਂ ਪਹਿਲਾਂ ਸ਼ੁਰੂ ਦੇ ਵਿੱਚ ਜਦੋਂ ਬਣੀਆਂ ਨੇ, ਅਸੀਂ ਹੌਲੇ ਸੀ ਜਦੋਂ ਇਹ ਬਣੀਆਂ ਨੇ, ਤੇ ਉਦੋਂ ਇੱਕੋ ਹੀ ਜਥੇਬੰਦੀ ਹੁੰਦੀ ਸੀ ਜਿਹਦੇ ਪ੍ਰਧਾਨ ਭੁਪਿੰਦਰ ਸਿੰਘ ਮਾਨ ਬਣੇ ਪਹਿਲਾਂ, ਉਸ ਤੋਂ ਬਾਅਦ ਉਹਦੇ ਚੋਂ ਲੱਖੋਵਾਲ ਜੀ ਨਿਕਲ ਗਏ, ਉਦੋਂ ਬਾਅਦ ਰਾਜੇਵਾਲ ਜੀ ਨਿਕਲ ਗਏ, ਉਸ ਤੋਂ ਬਾਅਦ ਉਹਦੇ ਚੋਂ ਸਿੱਧੂਵਾਲ ਜੀ ਨਿਕਲ ਗਏ, ਹੌਲੀ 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 ਇਹ ਵੱਧਦਾ ਗਿਆ।
ਜੀ
ਅਸੀਂ ਤਾਂ ਦੋ ਹਜ਼ਾਰ ਅਠਾਰਾਂ ਜਥੇਬੰਦੀ ਬਣਾਈ ਹੈ, ਸਾਰੀ ਜ਼ਿੰਦਗੀ ਅਕਾਲੀ ਦਲ 'ਚ ਰਹੇ ਆ, ਪੱਕੇ ਰਹੇ ਆ, ਅਕਾਲੀ ਦਲ ਦੇ ਵਫਾਦਾਰ ਸਿਪਾਹੀ ਰਹੇ ਆ।
ਜੀ। ਜੀ
ਉਸ ਤੋਂ ਬਾਅਦ ਕਿਸੇ ਗੱਲ ਤੋਂ ਵੀ ਅਸੀਂ ਰਿਜ਼ਾਈਨ ਕਰਕੇ ਅਕਾਲੀ ਦਲ ਦੇ ਵਿੱਚੋਂ ਤੇ ਅਸੀਂ ਜਥੇਬੰਦੀ ਬਣਾ ਲਈ, ਔਰ ਜਥੇਬੰਦੀ ਬਣਾਉਣ ਤੋਂ ਬਾਅਦ ਕਾਨੂੰਨ ਆ ਗਏ ਕਾਲੇ।
ਜੀ।
ਉਸ ਕਾਨੂੰਨਾਂ ਦੀ ਲੜਾਈ ਲੜਨ ਵਾਸਤੇ Bharti Kisaan Union Shadipur ਨੇ, ਉਸ ਟਾਈਮ ਇਹ ਭਾਰਤੀ ਕਿਸਾਨ ਮੰਚ ਸੀ ਨਾਲ, ਭਾਰਤੀ ਕਿਸਾਨ ਮੰਚ ਨੇ ਅੱਗੇ ਲੱਗ ਕੇ ਹਿੰਮਤ ਕੀਤੀ, ਲੋਕਲ ਇਲਾਕੇ ਦਿਆਂ ਨੂੰ ਇਕੱਠਿਆਂ ਕੀਤਾ।
ਜੀ।
ਅਗਰ ਇਹ ਕੋਈ ਗੱਲ ਨਾ ਬਣੀ, ਲੋਕਲ ਲੋਕ ਅੱਗੇ ਤੁਰ ਕੇ ਰਾਜੀ ਨਹੀਂ ਸੀ। ਮੈਂ ਕਹਿੰਦਾ ਵੀ ਸਾਡੇ ਨਾਲ ਚਲੋ, ਆਪਾਂ ਸਾਰਿਆਂ ਨੂੰ ਇੱਕ ਮੰਚ ਤੇ ਲੈ ਕੇ ਆਈਏ, ਤਾਂ ਲੜਾਈ ਲੜੀ ਜਾਊਗੀ, ਤਾਕਤਵਰ ਸਰਕਾਰ ਆ।
ਜੀ ਜੀ ਮੈਂ ਮੰਚ ਦੀ ਤਾਂ ਗੱਲ ਕਰ ਰਿਹਾ ਸ਼ਾਦੀਪੁਰ ਸਾਹਿਬ, ਕਿ ਸਾਰੇ ਕਿਸਾਨ ਪੰਜਾਬ ਦੇ ਜਿਹੜੀਆਂ ਜਥੇਬੰਦੀਆਂ ਵੱਖ-ਵੱਖ ਆਪਣੇ ਝੰਡੇ ਥੱਲੇ ਚੱਲ ਰਹੀਆਂ ਨੇ, ਕੀ ਸਾਰੇ ਕਿਸਾਨ ਮਿਲ ਕੇ ਇੱਕ ਝੰਡੇ ਥੱਲੇ ਆ ਸਕਦੇ?
ਮੈਂ ਤੁਹਾਨੂੰ ਉਹੀ ਗੱਲ ਲੱਗਿਆ ਕਰਨ ਜੀ, ਉਹ ਫਿਰ ਅਸੀਂ ਚਾਰ ਅਗਸਤ ਦੋ ਹਜ਼ਾਰ ਵੀਹ ਨੂੰ ਇੱਥੋਂ ਚੱਲ ਕੇ ਲੱਖੋਵਾਲ ਜੀ ਨੂੰ ਮਿਲੇ, ਉਹਨਾਂ ਨੇ ਸਾਡਾ ਸਾਥ ਦਿੱਤਾ।
ਜੀ
ਉਸ ਤੋਂ ਬਾਅਦ ਰਾਜੇਵਾਲ ਨੂੰ ਮਿਲੇ, ਰਾਜੇਵਾਲ ਨੂੰ ਆਪਣੇ ਢੰਗ ਨਾਲ ਗੱਲ ਕਰਦੇ ਸੀ।
ਜੀ।
ਤੇ ਜਦੋਂ ਖਬਰਾਂ ਲੱਗੀਆਂ ਇੱਥੋਂ ਪੁੰਨਰੇੜੀ ਤੋਂ, ਉੱਥੋਂ ਹਰਜਿੰਦਰ ਸਿੰਘ ਲਾਲ ਖੰਨੇ ਤੋਂ ਪੱਤਰਕਾਰ ਨੇ, ਉਹ ਸਹਿਯੋਗ ਕਰ ਰਹੇ ਸੀ ਮੇਰਾ, ਤੇ ਉਧਰੋਂ ਖਬਰਾਂ ਲੱਗੀਆਂ ਤੇ ਪੰਜ ਤਰੀਕ ਨੂੰ ਮੇਰੇ ਕੋਲ ਡੱਲੇਵਾਲ ਜੀ ਦਾ ਫੋਨ ਆਉਂਦਾ ਵੀ ਤੁਸੀਂ ਆਹ ਪ੍ਰੋਗਰਾਮ ਸ਼ੁਰੂ ਕੀਤਾ।
ਜੀ। ਜੀ
ਮੈਂ ਕਿਹਾ ਹਾਂ। ਕਹਿੰਦੇ ਐ ਕਰੋ, ਸੱਤ ਤਰੀਕ ਨੂੰ ਲੁਧਿਆਣੇ ਆ ਜਾਓ, ਸੱਤ ਅਗਸਤ ਨੂੰ। ਅਸੀਂ ਸੱਤ ਅਗਸਤ ਨੂੰ ਲੁਧਿਆਣੇ ਚਲੇ ਗਏ, ਉੱਥੇ ਕਾਮਰੇਟਾਂ ਦੀਆਂ ਜਥੇਬੰਦੀਆਂ ਇੱਕੋ ਚਾਰ ਪੰਜ ਇਹਨਾਂ ਦੀਆਂ ਹਨ, ਦਸ ਗਿਆਰਾਂ ਜਥੇਬੰਦੀਆਂ ਸੀ, ਉਹਨਾਂ ਸਾਰੀਆਂ ਨੇ ਸਹਿਯੋਗ ਕੀਤਾ।
ਜੀ
ਤੇ ਉੱਥੇ ਹੀ ਇਹ ਫਾਈਨਲ ਹੋਇਆ।
ਜੀ
ਕੁਲਵੰਤ ਸੰਧੂ ਨੇ ਕਿਹਾ ਵੀ ਜਦੋਂ ਪੀਕ ਤੇ ਅੰਦੋਲਨ ਹੁੰਦਾ ਹੈ ਤੇ ਉਸ ਟਾਈਮ ਸਰਕਾਰ ਬੁਲਾਉਂਦੀ ਹੈ ਤੇ ਉੱਥੇ ਆਪਾਂ ਦੋ ਜਾਂ ਚਾਰ ਬੰਦਿਆਂ ਦੀ ਇੱਕ ਕਮੇਟੀ ਬਣਾ ਕੇ ਭੇਜ ਦਿੰਦੇ ਆ, ਤੇ ਉਹ ਕਮੇਟੀ ਜਿਹੜੀ ਹੈ ਉਹ ਅੰਦਰ ਵਿਕ ਜਾਂਦੀ ਹੈ ਜਾ।
ਜੀ। ਬਿਲਕੁਲ, ਕੋਰ ਕਮੇਟੀ ਟਾਈਪ। ਜੀ।
ਉਹਨੇ ਸਿੱਧਾ ਕਿਹਾ ਵੀ ਅੰਦਰ ਜਾ ਕੇ ਪਤਾ ਨਹੀਂ ਉਹ ਕੀ ਕਰਦੇ ਨੇ ਜੀ, ਬਾਹਰ ਆ ਕੇ ਹੱਥ ਲਾ ਆਉਂਦੇ ਨੇ, ਹੋ ਗਿਆ ਹੋ ਗਿਆ, ਦੁਨੀਆ ਉੱਠ ਕੇ ਤੁਰ ਜਾਂਦੀ, ਮਸਲਾ ਨਹੀਂ ਹੱਲ ਹੁੰਦਾ ਕੋਈ ਵੀ।
ਜੀ।
ਉੱਥੇ ਫੈਸਲਾ ਅਸੀਂ ਕੀਤਾ ਵੀ ਜਿੰਨੀਆਂ ਜਥੇਬੰਦੀਆਂ ਹੋਣਗੀਆਂ, ਸਾਰੀਆਂ ਜਥੇਬੰਦੀਆਂ ਦਾ ਇੱਕ ਇੱਕ ਪਾਸ ਹੋਊਗਾ, ਇੱਕ ਇੱਕ ਜਾਵੇਗਾ, ਦੋ ਦੋ ਪਾਸ ਹੋਣਗੇ ਤਾਂ ਦੋ ਦੋ ਜਾਣਗੇ।
ਜੀ।
ਉਹ ਲਾਸਟ ਤੱਕ ਚੱਲਿਆ, ਲਾਸਟ ਤੱਕ ਚੱਲਿਆ। ਕੇਂਦਰ ਸਰਕਾਰ ਨੇ ਪੂਰਾ ਜ਼ੋਰ ਲਾ ਲਿਆ ਛੋਟੀ ਕਮੇਟੀ ਬਣਾਉਣ ਦਾ।
ਜੀ।
ਸਵਾ ਸਾਲ ਬਹਿਸ ਹੁੰਦੀ ਰਹੀ ਇੱਥੇ ਵੀ ਛੋਟੀ ਕਮੇਟੀ ਬਣਾ ਕੇ ਭੇਜੋ ਜੀ, ਬਾਅਦ ਵਿੱਚ ਗੱਲ ਨਹੀਂ ਹੁੰਦੀ।
ਜੀ।
ਲੇਕਿਨ ਉਸ ਦਿਨ ਦਾ ਪਾਸ ਹੋਇਆ ਮਤਾ, ਕੇਂਦਰ ਸਰਕਾਰ ਤੋਂ ਛੋਟੀ ਕਮੇਟੀ ਨਾ ਬਣੀ, ਨਾ ਕਿਸਾਨਾਂ ਨੇ ਬਣਾਈ, ਮਜ਼ਬੂਤ ਰਹੇ। ਉਸ ਮਜ਼ਬੂਤੀ ਦੇ ਕਾਰਨ ਹੀ ਕੋਮਲ ਜੀ ਜਿੱਤ ਕੇ ਆਏ ਉੱਥੋਂ। ਜੇ ਛੋਟੀ ਕਮੇਟੀ ਬਣ ਜਾਂਦੀ, ਪਤਾ ਨਹੀਂ ਕੀ ਬਣਦਾ।
ਜੀ।
ਜਿਹੜੀ ਕੁਲਵੰਤ ਸੰਧੂ ਨੇ ਗੱਲ ਕਹੀ, ਸ਼ਾਇਦ ਕਿਤੇ ਹੋਰ ਕੁਝ ਹੋ ਜਾਂਦਾ, ਪਰ ਉਹ ਮਜ਼ਬੂਤੀ ਰਹੀ।
ਜੀ।
ਤੇ ਜਿੱਦਣ ਸੱਤ ਅਗਸਤ ਨੂੰ ਸਾਡੀ ਗੱਲ ਹੁੰਦੀ, ਉੱਨੀ ਅਗਸਤ ਨੂੰ ਨੌ ਮੈਂਬਰੀ ਕਮੇਟੀ ਲੁਧਿਆਣੇ ਵਿੱਚ ਬਣ ਗਈ।
ਜੀ।
ਤੇ ਉਸ ਤੋਂ ਬਾਅਦ ਆ ਫਿਰ ਅੱਜ ਕੱਲ, ਅੱਜ ਹੋਰ ਕੱਲ ਹੋਰ, ਅੱਜ ਹੋਰ ਕੱਲ ਹੋਰ, ਤੇ ਸਾਰਾ ਦੇਸ਼ ਹੈ ਜਿਹੜਾ ਉਹ ਇਕੱਠਾ ਹੋ ਗਿਆ। ਤੇ ਗਿਆਰਾਂ ਦਸੰਬਰ ਦੋ ਹਜ਼ਾਰ ਵੀਹ ਨੂੰ ਅਜੀਤ ਦੇ ਵਿੱਚ ਬਹੁਤ ਵੱਡੀ ਇੱਕ ਖਬਰ ਲੱਗੀ।
ਜੀ।
ਉਹ ਉਹਨਾਂ ਨੇ ਆਰਟੀਕਲ ਛਾਪਦੇ ਆ, ਉਹਨਾਂ ਦਾ ਲਿਖਦੇ ਆ ਹਰ ਸ਼ੁੱਕਰਵਾਰ ਨੂੰ ਹਰਜਿੰਦਰ ਲਾਲ ਜੀ।
ਜੀ।
ਉਹਦੇ ਵਿੱਚ ਉਹਨਾਂ ਨੇ ਇਹਦਾ ਜ਼ਿਕਰ ਕਰ ਦਿੱਤਾ ਕਿ ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ, ਕਿਵੇਂ ਹੋਈਆਂ। ਉਹਦੇ 'ਚ ਉਹਨਾਂ ਨੇ ਭਾਰਤੀ ਕਿਸਾਨ ਮੰਚ ਸ਼ਾਦੀਪੁਰ ਦਾ ਜ਼ਿਕਰ ਕੀਤਾ ਵੀ ਬੂਟਾ ਸਿੰਘ ਸ਼ਾਦੀਪੁਰ ਚੱਲੇ, ਲੱਖੋਵਾਲ ਜੀ ਕੋਲ, ਡੱਲੇਵਾਲ ਜੀ ਕੋਲ, ਰਾਜੇਵਾਲ ਜੀ ਕੋਲ, ਇਹਨਾਂ ਨੂੰ ਇਕੱਠਿਆਂ ਕਰਕੇ ਤੇ ਇਹ ਸਾਰਿਆਂ ਨੂੰ ਇੱਕ ਮੰਚ ਤੇ ਲਿਆਂਦਾ।
ਜੀ।
ਉਹ ਸਿਹਰਾ ਜਿਹੜਾ ਉਹ Bharti Kisaan Union Shadipur ਨੂੰ ਜਾਂਦਾ। ਮੈਂ ਧੰਨਵਾਦ ਕਰਦਾ ਸਾਰੇ ਲੋਕਾਂ ਦਾ ਵੀ, ਸਾਰੇ ਸਾਥੀਆਂ ਦਾ ਵੀ ਤੇ ਹਰਜਿੰਦਰ ਸਿੰਘ ਲਾਲ ਦਾ, ਜਿਨ੍ਹਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ ਸਰ।
ਸ਼ਾਦੀਪੁਰ ਸਾਹਿਬ, ਹੁਣ ਫਿਊਚਰ ਜੀ।
ਅੱਜ ਵੀ ਇੱਕ ਹੋਰ ਗੱਲ ਹੈ, ਅੱਜ ਵੀ ਮੈਂ ਪਰਸੋਂ ਇੱਕ ਚੈਨਲ ਤੇ ਹੀ, ਮੈਂ ਪਰਸੋਂ ਵੀ ਇਹ ਗੱਲ ਕਹੀ ਹੈ, ਜਿੰਨਾ ਚਿਰ ਜਿਹੜਾ ਤੁਸੀਂ ਸਵਾਲ ਕੀਤਾ ਵੀ ਇੱਕ ਝੰਡੇ ਥੱਲੇ ਨਹੀਂ ਹੋ ਸਕਦੇ, ਮੈਂ ਪਰਸੋਂ ਵੀ ਇਹ ਗੱਲ ਕਹੀ ਸੀ ਕਿਸੇ ਚੈਨਲ ਤੇ ਭਈ ਜਿੰਨਾ ਚਿਰ ਇੱਕ ਪ੍ਰਧਾਨ, ਇੱਕ ਸੰਵਿਧਾਨ, ਇੱਕ ਨਿਸ਼ਾਨ ਕਿਸਾਨ ਜਥੇਬੰਦੀਆਂ ਨਹੀਂ ਬਣਾਉਂਦੀਆਂ, ਓਨਾ ਚਿਰ ਬੜਾ ਕਾਮਯਾਬ ਹੋਣਾ ਬੜਾ ਮੁਸ਼ਕਲ ਹੈ।
ਜੀ। ਜੀ।
ਇਸ ਤਰ੍ਹਾਂ ਦੇ ਝਗੜੇ ਛੋਟੇ-ਮੋਟੇ ਆਮ ਹੁੰਦੇ ਹੁੰਦੇ ਰਹਿਣਗੇ।
ਮੰਨਦੇ ਹੋ ਇਸ ਗੱਲ ਨੂੰ? ਜੀ।
ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ, ਹੁਣ ਵੀ ਅਸੀਂ ਕਿਤੇ ਵੇਖ ਰਹੇ ਸੀ ਕਿਤੇ ਕਿਸਾਨ ਇਕੱਠੇ ਹੋਏ ਆ, ਪਤਾ ਨਹੀਂ ਧਰਨੇ ਦਾ ਚੱਲ ਰਿਹਾ ਕਿ ਕੀ, ਅਸੀਂ ਰਸਤੇ 'ਚ ਵੀ ਗੱਲਾਂ ਕਰਦੇ ਹੁੰਦੇ ਸੀ ਵੀ ਇਸ ਤਰ੍ਹਾਂ ਛੋਟੇ-ਛੋਟੇ ਗਰੁੱਪ ਬਣਾ ਕੇ ਨਿੱਕੀਆਂ ਨਿੱਕੀਆਂ ਗੱਲਾਂ ਤੇ ਧਰਨੇ ਲਾਣੇ ਇਹ ਜਾਇਜ਼ ਨਹੀਂ।
ਜੀ।
ਜੇ ਕਿਤੇ ਵੱਡਾ ਮਸਲਾ ਆਵੇ, ਸਾਨੂੰ ਦਿਖਦਾ ਵੀ ਸਿਰੋਂ ਪਾਣੀ ਲੰਘ ਗਿਆ, ਫਿਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣ, ਐਸਕੇਐਮ 'ਚ ਗੱਲ ਜਾਵੇ, ਐਸਕੇਐਮ ਦੀ ਰਾਏ ਦੇ ਮੁਤਾਬਕ ਜੇ ਹੋਵੇ ਤੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਧਰਨਾ ਲਾਉਣ।
ਜੀ।
ਕੱਲੇ ਕੱਲੇ ਨੂੰ ਧਰਨਾ ਲਾਵਾਂਗੇ ਤਾਂ ਲੋਕ ਜਿਹੜੇ ਨੇ ਉਹ ਫਿਰ ਸਾਡੇ ਤੋਂ ਦੂਰ ਹੋਣਗੇ। ਲੋਕਾਂ ਨੂੰ ਨੇੜੇ ਰੱਖਣਾ, ਲਾ ਕੇ ਨਾਲ ਲੈ ਕੇ ਚੱਲਣਾ, ਤਾਂ ਹੀ ਕਾਮਯਾਬੀ ਹਾਸਲ ਹੁੰਦੀ।
ਲੱਗ ਜੀ। ਲੱਗਦਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਲੋਕਾਂ ਦੇ ਵਿੱਚ ਇੱਕ ਪ੍ਰਭਾਵ ਹੈ, ਇੰਪ੍ਰੈਸ਼ਨ ਬਣ ਚੁੱਕਾ ਕਿ ਛੋਟੀ ਛੋਟੀ ਗੱਲ ਤੇ ਕਿਸਾਨ ਜਿਹੜੇ ਹੈ ਧਰਨਾ ਲਾ ਲੈਂਦੇ ਆ, ਤਾਂ ਕਰਕੇ ਲੋਕ ਦੂਰ ਵੀ ਹੋ ਰਹੇ ਨੇ ਕਿਸਾਨ ਜਥੇਬੰਦੀਆਂ ਤੋਂ।
ਬਿਲਕੁਲ ਨਹੀਂ, ਸਾਡੀ ਜਥੇਬੰਦੀ ਕਦੀ ਵੀ ਨਹੀਂ ਅਸੀਂ ਇਹ ਸੋਚਿਆ ਵੀ ਐਵੇਂ ਆਪਾਂ ਜਾ ਕੇ ਧਰਨਾ ਲਾ ਦਈਏ। ਪਿਛਲੇ ਸੀਜ਼ਨ ਝੋਨੇ ਦਾ ਮਸਲਾ ਆ ਗਿਆ, ਝੋਨੇ ਦਾ ਮਸਲਾ ਆਇਆ, ਸਾਡੇ ਕੋਲ ਕਿਸਾਨ ਇਕੱਠੇ ਹੋ ਕੇ ਆ ਗਏ।
ਜੀ।
ਉਹ ਕਹਿੰਦੇ ਜੀ ਝੋਨਾ ਤੁਲਦਾ ਨਹੀਂ, ਦਸ ਦਸ ਦਿਨ ਹੋ ਗਏ ਮੰਡੀ 'ਚ ਬੈਠਿਆਂ ਨੂੰ, ਤੇ ਅੱਗੇ ਲੱਗੋ, ਆਪਾਂ ਸੜਕ ਜਾਮ ਕਰਨੀ ਹੈ।
ਜੀ।
ਮੈਂ ਕਿਹਾ ਯਾਰ ਸੜਕ ਜਾਮ ਕੋਈ ਹੱਲ ਨਹੀਂ ਹੈਗਾ, ਉਹਦੇ 'ਚ ਜਿੰਨੇ ਲੋਕ ਆਉਣਗੇ, ਬੱਸਾਂ ਵਾਲੇ ਉਧਰ ਉਧਰ ਬੈਠੇ, ਆਮ ਪਬਲਿਕ ਜਾ ਰਹੀ ਏ, ਉਹ ਖਰਾਬ ਹੁੰਦੀ, ਉਹ ਵੀ ਆਪਣੇ ਵਿੱਚੋਂ ਨੇ, ਆਪਾਂ ਕੋਈ ਇਹਦਾ ਹੱਲ ਕਰਦੇ ਆ।
ਜੀ। ਜੀ।
ਕਹਿੰਦੇ ਹੱਲ ਕਾਹਦਾ, ਹੱਲ ਕੋਈ ਨਹੀਂ ਹੈਗਾ, ਅੱਗੇ ਲੱਗੋ ਸਾਡੇ।
ਜੀ।
ਮੈਂ ਚਲੋ ਕੋਈ ਗੱਲ ਨਹੀਂ। ਮੈਂ ਮੈਡਮ ਨਾਲ ਗੱਲ ਕੀਤੀ, ਡੀਸੀ ਮੈਡਮ ਨਾਲ।
ਜੀ।
ਮੈਂ ਕਿਹਾ ਜੀ ਮੈਡਮ ਜੀ ਆਹ ਗੱਲ ਆ, ਦੱਸੋ ਹੁਣ ਅਸੀਂ ਕੀ ਕਰੀਏ?
ਜੀ।
ਤੇ ਮੈਂ ਵੈਸੇ ਉਹਨਾਂ ਨੇ ਵੀ ਗੱਲ ਕਹਿਤੀ, ਮੈਂ ਕਿਹਾ ਮੈਡਮ ਸੜਕ ਤਾਂ ਨਹੀਂ ਅਸੀਂ ਰੋਕਦੇ, ਅਸੀਂ ਤੁਹਾਡਾ ਦਫ਼ਤਰ ਰੋਕ ਸਕਦੇ ਹਾਂ, ਜਿੱਥੇ ਕੋਈ ਇਹਨੂੰ ਕੋਈ ਪਰੇਸ਼ਾਨੀ ਤਾਂ ਤੁਹਾਨੂੰ ਕੱਲਿਆਂ ਨੂੰ ਹੋਊਗੀ, ਤੁਸੀਂ ਜ਼ਿਲ੍ਹੇ ਦੇ ਮਾਲਕ ਹੋ ਤੇ ਤੁਸੀਂ ਪਰੇਸ਼ਾਨ ਹੋਵੋਗੇ ਜਾਂ ਅਸੀਂ ਹੋਵਾਂਗੇ, ਕੋਈ ਦਿੱਕਤ ਨਹੀਂ ਹਨਾ, ਤੇ ਪਬਲਿਕ ਨੂੰ ਪਰੇਸ਼ਾਨ ਨਹੀਂ ਅਸੀਂ ਕਰਨਾ ਚਾਹੁੰਦੇ, ਨਾ ਸਾਡੀ ਜਥੇਬੰਦੀ ਦੀ ਇਹ ਸੋਚ ਆ।
ਜੀ। ਕਲਿਆਣ, ਬਿਲਕੁਲ। ਜੀ। ਜੀ।
ਤੇ ਮੈਡਮ ਨੇ ਐਡਾ ਵਧੀਆ ਮਸਲਾ ਹੱਲ ਕੀਤਾ, ਕਹਿੰਦੀ ਜੀ ਤੁਸੀਂ ਕਾਹਨੂੰ ਆਉਣਾ ਜੀ, ਮੈਂ ਆ ਜਾਂਦੇ ਉੱਥੇ ਹਨਾ। ਉਹਨਾਂ ਨੇ ਆਪਣੇ ਅਫਸਰ ਭੇਜੇ, ਗੱਲ ਨਾਲ ਮਸਲਾ ਹੱਲ ਹੋ ਕਰਨ ਨਹੀਂ, ਧਰਨੇ ਨਾਲ ਬਿਲਕੁਲ ਵੀ ਨਹੀਂ ਹੱਲ, ਪਹਿਲਾਂ ਗੱਲ ਕਰੋ, ਯਤਨ ਕਰੀਏ ਆਪਾਂ, ਪਹਿਲਾਂ ਯਤਨ ਕੀਤੇ ਜਾਣ,
ਉਹੀ ਗੱਲ ਹੈ, ਜਿਹੜੀ ਗੱਲ ਗੱਲ ਕਰਕੇ ਤਰੀ ਕੰਮ ਤਾਂ ਕਰੇ ਨਾਲ ਹੋਣਾ, ਨਾ ਕਿ ਧਰਨਾ ਲਾਉਣ ਨਾਲ। ਪਹਿਲੇ ਇਹ ਕੋਸ਼ਿਸ਼ ਤਾਂ ਕੀਤੀ ਜਾਵੇ ਨਾ, ਸਰਕਾਰ ਨਾਲ, ਪ੍ਰਸ਼ਾਸਨ ਨਾਲ, ਨੁਮਾਇੰਦਿਆਂ ਨਾਲ ਗੱਲ ਕੀਤੀ ਜਾਵੇ।
ਫਿਰ ਵੀ ਨਹੀਂ ਹੱਲ ਹੁੰਦਾ ਤਾਂ ਉਸ ਤੋਂ ਬਾਅਦ ਸਾਰਿਆਂ 'ਚ ਗੱਲ ਹੋਣੀ ਚਾਹੀਦੀ ਹੈ, ਸਭ 'ਚ ਗੱਲ ਹੋਣੀ ਚਾਹੀਦੀ ਹੈ।
ਬਿਲਕੁਲ।
ਐਸਕੇਐਮ ਦਾ ਮਸਲਾ ਉਹਦੇ 'ਚ ਆਵੇ, ਜੇਕਰ ਦੂਜੇ ਤਰ੍ਹਾਂ ਦੂਜੇ ਗਰੁੱਪਾਂ ਵਾਲੇ ਨੇ ਜਿਹੜੇ ਗੈਰ ਰਾਜਨੀਤਿਕ ਆਪਣੇ ਆਪ ਨੂੰ ਲਿਖਦੇ ਨੇ, ਉਹਨਾਂ ਸਾਰਿਆਂ 'ਚ ਜਾਵੇ, ਸਾਰੇ ਇਕੱਠੇ ਹੋ ਕੇ ਓਪਨ ਗੱਲ ਕਰਨ, ਪਹਿਲਾਂ ਅਖਬਾਰਾਂ 'ਚ ਜਾਵੇ, ਚੈਨਲਾਂ 'ਤੇ ਆਵੇ, ਬਈ ਇਸ ਤਰੀਕ ਤੱਕ ਸਾਡਾ ਮਸਲਾ ਹੱਲ ਕੀਤਾ ਜਾਵੇ, ਅਗਰ ਨਾ ਕੀਤਾ ਅਲਟੀਮੇਟਮ ਦਿੱਤਾ ਜਾਵੇ, ਨਾ ਕੀਤਾ ਫਿਰ ਅਸੀਂ ਧਰਨਾ ਲਾਵਾਂਗੇ, ਫਿਰ ਆਪੇ ਸਾਰਾ ਕੁਝ ਹੋ ਜਾਂਦਾ।
ਰਾਜਨੀਤਿਕ ਨੇ। ਜੀ। ਜੀ। ਹਾਂ, ਕੋਈ ਅਲਟੀਮੇਟਮ ਦਿੱਤਾ ਜਾਵੇ। ਜੀ। Shadipur ਸਾਹਿਬ, ਆਖਰੀ ਸਵਾਲ ਹੈ, ਜ਼ਿਆਦਾ ਸਮਾਂ ਨਹੀਂ ਲੈਂਦਾ ਤੁਹਾਡਾ। ਹੁਣ ਤੁਹਾਡਾ ਫਿਊਚਰ ਕੀ ਹੈ ਆਉਣ ਵਾਲੇ ਟਾਈਮ ਦੇ ਵਿੱਚ? ਪੋਲਿਟਿਕਸ 'ਚ ਇਲੈਕਸ਼ਨ ਲੜੋਗੇ? ਦੋ ਹਜ਼ਾਰ ਸਤਾਈ ਦੇ ਵਿੱਚ ਕੀ ਭੂਮਿਕਾ ਨਿਭਾਓਗੇ?
ਨਹੀਂ ਜੀ ਕੁਝ ਨਹੀਂ, ਅਸੀਂ ਤਾਂ ਸੇਵਾ ਤੇ ਲੱਗੇ ਹੋਏ ਹਾਂ, ਸੇਵਾ ਹੀ ਕਰ ਰਹੇ ਹਾਂ, ਸੇਵਾ ਕਰੀ ਜਾਂਦੇ ਹਾਂ। ਬਾਕੀ ਤਾਂ ਪਬਲਿਕ ਤੇ ਸਾਰਾ ਕੁਝ ਡਿਪੈਂਡ ਹੈ, ਜੋ ਪਬਲਿਕ ਚਾਹੁੰਦੀ ਹੈ ਹੁੰਦਾ ਉਹੀ ਹੈ, ਜਾਂ ਪਰਮਾਤਮਾ ਚਾਹੁੰਦਾ ਉਹ ਹੁੰਦਾ। ਅਸੀਂ ਤਾਂ ਸੇਵਾ 'ਚ ਲੱਗਿਆ, ਦਿਨੇ ਰਾਤ ਸਵੇਰੇ ਉੱਠੀਦਾ ਤੇ ਇਸੇ ਕੰਮ ਹੀ ਤੁਰ ਪਈਦਾ ਵੀ ਅੱਜ ਕਿੱਧਰ ਦਾ ਮਸਲਾ ਹੈ ਕੋਈ। ਹੁਣ ਜਿਵੇਂ ਸਾਨੂੰ ਅੱਜ ਚਾਰ ਪੰਜ ਦਿਨ ਹੋ ਗਏ ਇਸੇ ਮਸਲੇ ਉੱਤੇ ਚੱਲਦਿਆਂ ਨੂੰ, ਵੀ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ ਸਰਕਾਰ ਉਹਨਾਂ ਦਾ ਤੁਰੰਤ ਮੁਆਵਜ਼ਾ ਦੇਵੇ, ਸੱਤਰ ਹਜ਼ਾਰ ਦੇਵੇ।
ਜੀ। ਜੀ।
ਫਿਰ ਬੌਣਾ ਪੇਡਾ ਰਹਿ ਗਿਆ ਜਿਹੜਾ, ਜਿਹਨੂੰ ਚਾਈਨਾ ਵਾਇਰਸ ਕਹਿੰਦੇ ਆ, ਬੜਾ ਵੱਡੇ ਪੱਧਰ ਤੇ ਉਹਦੇ ਨਾਲ ਨੁਕਸਾਨ ਹੋ ਗਿਆ ਲੋਕਾਂ ਦਾ, ਉਸ ਪਾਸੇ ਸਰਕਾਰ ਬਿਲਕੁਲ ਧਿਆਨ ਨਹੀਂ ਦਿੰਦੀ।
ਹਾਂ, ਚਾਈਨਾ ਵੱਲ।
ਅੱਜ ਤੋਂ ਦੋ ਸਾਲ ਪਹਿਲਾਂ ਵੀ ਆਇਆ ਸੀਗਾ, ਅਸੀਂ ਉਦੋਂ ਵੀ ਬਹੁਤ ਯਤਨ ਕੀਤਾ, ਬੜੇ ਮੰਗ ਪੱਤਰ ਦਿੱਤੇ, ਨਹੀਂ ਕੁਝ ਹੋਇਆ। ਹੁਣ ਵੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਰਕਾਰ ਬੌਣੇ ਪੇਡੇ ਦੀ ਵੀ ਨਾਲ ਹੀ ਗਰਦੌਰੀ ਕਰਾਵੇ ਤੇ ਉਹਨਾਂ ਲੋਕਾਂ ਨੂੰ ਵੀ, ਉਹ ਜਿਹੜੇ ਕਿਸਾਨ ਇਹਦੇ ਨਾਲ ਪੀੜਤ ਨੇ, ਉਹਨਾਂ ਨੂੰ ਵੀ ਮੁਆਵਜ਼ਾ ਨਾਲ ਦੀ ਨਾਲ ਹੀ ਉਹ ਦਿੱਤਾ ਜਾਵੇ।
ਜੀ।
ਦੂਜਾ ਮਸਲਾ ਸਰਕਾਰ ਨੇ ਇੱਕ ਹੋਰ ਛੇੜਿਆ ਹੋਇਆ, ਜਿਹੜਾ ਸੁਪਰੀਮ ਕੋਰਟ ਦੀ ਟਿੱਪਣੀ ਤੇ ਪਰਾਲੀ ਵਾਲਾ।
ਜੀ। ਜੀ।
ਹੁਣ ਉਹ
ਪਰਾਲੀ ਵਾਲਾ ਬੜਾ ਵੱਡਾ ਮਸਲਾ ਇਸ ਵੇਲੇ ਹੁਣ ਪੰਜਾਬ ਦੇ ਵਿੱਚ। ਸਰਕਾਰ ਕਹਿੰਦੀ ਹੈ ਕਿ ਪਰਾਲੀ ਨਾਲ ਪੋਲਿਊਸ਼ਨ ਹੁੰਦਾ ਹੈ ਤੇ ਕਿਸਾਨ ਪਰਾਲੀ ਜਲਾਉਣੋਂ ਨਹੀਂ ਹਟਦੇ। ਤੁਹਾਡਾ ਕੀ ਸਟੈਂਡ ਹੈ ਇਸ ਤੇ ਕਿ ਪਰਾਲੀ ਜਲਾਣੀ ਚਾਹੀਦੀ ਹੈ ਜਾਂ ਨਹੀਂ ਚਾਹੀਦੀ?
ਬਸ ਉਹੀ ਗੱਲ ਕਰ ਰਿਹਾ ਜੀ ਮੈਂ ਤਾਂ, ਅਸੀਂ ਇਸੇ ਕੰਮ ਤੇ ਲੱਗੇ ਹੋਏ ਹਾਂ। ਅਫਸਰਸ਼ਾਹੀ ਨੂੰ ਪਹਿਲਾਂ ਹੀ ਅਲਰਟ ਕਰ ਰਿਹਾ ਵੀ ਤੁਸੀਂ ਥੋੜਾ ਜਿਹਾ ਕੋਸ਼ਿਸ਼ ਕਰੋ, ਸਰਕਾਰ ਨੂੰ ਕਹੋ ਕਿ ਸਾਨੂੰ ਮਸ਼ੀਨਰੀ ਪੂਰੀ ਪ੍ਰੋਵਾਈਡ ਕਰਾਉਣ। ਅਗਰ ਜੇ ਸਰਕਾਰ ਕੋਲ ਮਸ਼ੀਨਰੀ ਨਹੀਂ ਤਾਂ ਫਿਰ ਤਾਂ ਸਾਡੇ ਕੋਲ ਤਾਂ ਇੰਝ ਹੀ ਹੈ, ਅਗਰ ਜੇ ਨਹੀਂ ਹੋਗਾ ਤੀਲੀ ਲਾਵਾਂਗੇ, ਇਹ ਸਾਡੀ ਮਜਬੂਰੀ ਹੈ ਇੱਕ।
ਨਹੀਂ, ਤੁਹਾਡਾ ਬੂਟਾ ਸਿੰਘ Shadipur ਸਾਹਿਬ, ਤੁਹਾਡੇ ਵੀ ਘਰੇ ਬੱਚੇ ਹੈ, ਜੇ ਤੁਸੀਂ ਪਰਾਲੀ ਨੂੰ ਅੱਗ ਲਾਓਗੇ ਤਾਂ ਤੁਸੀਂ ਮੰਨਦੇ ਹੋ ਨਾ ਉਹਦੇ ਨਾਲ ਪੋਲਿਊਸ਼ਨ ਹੁੰਦਾ ਹੈ?
ਵੇਖੋ, ਬਿਲਕੁਲ, ਜੇ ਪੋਲਿਊਸ਼ਨ ਜਿਹੜਾ ਹੁੰਦਾ ਨਾ ਜੀ, ਅਸੀਂ ਮੰਨਦੇ ਹਾਂ ਤੁਹਾਡੀ ਗੱਲ ਨੂੰ, ਪਰ ਹੈ ਪਰ ਇਹ ਜਿਹੜਾ ਦਿੱਲੀ ਦਾ ਰੌਲਾ ਪਾ ਰਹੇ ਨੇ ਕਿ ਦਿੱਲੀ ਧੂੰਆਂ ਪਹੁੰਚ ਗਿਆ, ਪੰਜਾਬ ਦਾ ਉਹ ਤਾਂ ਹੈ ਹੀ ਨਹੀਂ।
ਨੁਕਸਾਨ ਤਾਂ ਹੁੰਦਾ ਹੈ ਨਾ।
ਜੀਐਨਟੀ ਨੇ ਇਹ ਇੱਥੇ ਫੈਸਲਾ ਕੀਤਾ ਹੋਇਆ ਕਿ ਸਿਰਫ ਸੱਤ ਜਾਂ ਅੱਠ ਪਰਸੈਂਟ ਧੂੰਆਂ ਪੰਜਾਬ ਦਾ ਜਿਹੜਾ ਪਰਾਲੀ ਦਾ ਉਹ ਜਾਂਦਾ, ਇੱਧਰ ਉੱਧਰ ਉੱਡਦਾ, ਮਤਲਬ ਦਿੱਲੀ ਉਹ ਵੀ ਨਹੀਂ ਪਹੁੰਚਦਾ।
ਜੀ। ਸਰ, ਗੱਲ ਇਹ ਹੈ ਪੰਜਾਬ 'ਚ ਪੰਜਾਬੀ ਪੰਜਾਬ 'ਚ ਤਾਂ ਅਫੈਕਟ ਕਰਦਾ ਹੈ ਨਾ ਧੂੰਆਂ ਜਿਹੜਾ, ਕਿਸੇ ਵੀ ਚੀਜ਼ ਨੂੰ ਸਾੜਨਾ ਕੋਈ ਸੋਲੂਸ਼ਨ ਤਾਂ ਨਹੀਂ ਹੈਗਾ।
ਨਹੀਂ, ਅਸੀਂ ਮੰਨਦੇ ਹਾਂ ਬਿਲਕੁਲ, ਅਸੀਂ ਤਾਂ ਹੀ ਕਹਿ ਰਹੇ ਨਾ, ਅਫਸਰਾਂ ਨੂੰ ਤਾਂ ਹੀ ਅਲਰਟ ਕਰ ਰਹੇ ਹਾਂ। ਅਸੀਂ ਕਹਿ ਰਹੇ ਹਾਂ ਵੀ ਸਾਨੂੰ ਮਸ਼ੀਨਰੀ ਦੇ ਦਿਓ। ਅਗਰ ਜੇਕਰ ਮਸ਼ੀਨਰੀ ਨਹੀਂ ਮਿਲਦੀ ਫਿਰ ਕੋਈ ਵੀ ਚਾਰਾ ਨਹੀਂ, ਕਿਉਂਕਿ ਕਿਸਾਨ ਨੇ ਅਗਲੀ ਫਸਲ ਬੀਜਣੀ ਹੈ, ਜਿਹੜੀ ਫਸਲ ਬੀਜਣ ਵਾਸਤੇ ਸਮਾਂ ਬਿਲਕੁਲ ਸੀਮਤ ਹੁੰਦਾ ਉਹਦੇ ਕੋਲ।
ਜੀ ਜੀ
ਝੋਨਾ ਵੱਢਦਾ, ਪਰਾਲੀ ਨੂੰ ਸੁਕਾਉਂਦਾ, ਸੁਕਾਉਣ ਤੋਂ ਬਾਅਦ ਉਹਨੇ ਉਹਨੂੰ ਬੀਜਣਾ ਹੈ।
ਜੀ ਬਿਲਕੁਲ
ਸਿਰਫ ਮੇਰਾ ਖਿਆਲ ਹਫਤੇ ਦਸ ਦਿਨ ਦਾ ਮੰਨ ਲਓ, ਇੰਨਾ ਕੁ ਸਮਾਂ ਹੁੰਦਾ, ਤੇ ਇੰਨੇ ਸਮੇਂ ਦੇ ਵਿੱਚ ਉਹ ਕੀ ਕਰ ਸਕਦਾ?
ਜੀ, ਇੰਨਾ ਕੁ ਨਹੀਂ ਹੁੰਦਾ
ਫੇਰ ਜਿਹੜੀ ਮਸ਼ੀਨਰੀ ਘੱਟ ਏ, ਇਹ ਇੱਕ ਦਿਨ ਆਏ ਖਿਲਾਰ ਗਏ, ਫਿਰ ਵੱਢ ਗਏ, ਗੰਢਾ ਬਣ ਗਏ, ਪੰਦਰਾਂ ਪੰਦਰਾਂ ਦਿਨ ਹੀ ਚੁੱਕਣਾ ਹੁੰਦੇ ਮਸ਼ੀਨਰੀ ਘੱਟ ਹੋਣ ਕਰਕੇ। ਸਰਕਾਰ ਮਸ਼ੀਨਰੀ ਪੂਰੀ ਕਰ ਦੇਵੇ। ਮੈਂ ਤੁਹਾਡੇ ਚੈਨਲ ਤੇ ਕਹਿਣਾ ਵੀ ਇੱਕ ਵੀ ਜੇ ਕਿਸਾਨ ਅੱਗ ਲਾ ਦੇਵੇ ਤਾਂ ਅਸੀਂ ਜ਼ਿੰਮੇਵਾਰ ਹਾਂ।
ਜੀ। ਜੀ
ਅਸੀਂ ਆਪ ਪਿੰਡਾਂ 'ਚ ਫਿਰ ਕੇ ਕਿਸਾਨਾਂ ਨੂੰ ਕਹਾਂਗੇ ਅੱਗ ਨਹੀਂ ਲਾਉਣੀ, ਮਸ਼ੀਨਰੀ ਪੂਰੀ ਆ ਗਈ ਵੀ ਸਰਕਾਰ ਵੱਲੋਂ ਵਾਧੂ ਮਸ਼ੀਨਰੀ ਹੈ, ਕੋਈ ਦਿੱਕਤ ਨਹੀਂ ਤੁਹਾਨੂੰ, ਤੁਹਾਡੀ ਫਸਲ ਅਗਲੀ ਸਮੇਂ ਸਿਰ ਬੀਜੀ ਜਾਊਗੀ। ਸਿਰਫ ਕੇਵਲ ਕਿਸਾਨ ਲੇਟ ਹੋਣ ਦੇ ਮਾਰਿਆ ਉਹਨੂੰ ਅੱਗ ਲਾਉਂਦਾ, ਉਹਨੂੰ ਵੀ ਪਤਾ ਹੈ ਜਿੱਥੇ ਉਹਨੇ ਅੱਗ ਲਾਉਣੀ ਹੈ ਧੂੰਆਂ ਪਹਿਲਾਂ ਉਹਨੂੰ ਹੀ ਚੜ੍ਹਨਾ ਸਭ ਤੋਂ, ਫਿਰ ਅੱਗੇ ਜਾਣਾ।
ਜੀ
ਇਸ ਕਰਕੇ ਇਹ ਬਹੁਤ ਮਜਬੂਰੀ ਹੈ। ਇੱਕ ਅਸੀਂ ਉਹ ਕਹਿ ਰਹੇ ਹਾਂ, ਇੱਕ ਅਸੀਂ ਆਹੀ ਆ ਜਿਹੜਾ ਹੁਣ ਤੁਸੀਂ ਗੱਲ ਕਰ ਰਹੇ ਲੇਬਰ ਵਾਲੀ, ਪ੍ਰਵਾਸੀਆਂ ਵਾਲੀ, ਉਹਦੇ ਵੀ ਮੰਗ ਪੱਤਰ ਦੇ ਰਹੇ ਵੀ ਸਰਕਾਰ ਸਖਤ ਕਾਨੂੰਨ ਕਰੇ ਵੀ ਸਾਡਾ ਉਹਨਾਂ ਬਗੈਰ ਗੁਜ਼ਾਰਾ ਨਹੀਂ, ਉਹਨਾਂ ਦਾ ਸਾਡੇ ਬਗੈਰ ਨਹੀਂ ਗੁਜ਼ਾਰਾ।
ਜੀ। ਤਾਂ ਬਿਲਕੁਲ, ਬਹੁਤ ਬਹੁਤ ਧੰਨਵਾਦ ਸ਼ਾਦੀਪੁਰ ਸਾਹਿਬ ਤੋਂ। ਸੁਣਿਆ ਇਹ ਸਨ ਸਾਡੇ ਨਾਲ ਬੀਕੇਯੂ ਪ੍ਰਧਾਨ, ਸ਼ਾਦੀਪੁਰ ਦੇ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰ, ਜਿਨ੍ਹਾਂ ਦਾ ਮੰਨਣਾ ਹੈ ਕਿ ਪੰਜਾਬ ਦੇ ਵਿੱਚ ਧਰਨੇ ਮੁਜ਼ਾਹਰੇ ਲਾਣਾ ਕੋਈ ਸੋਲੂਸ਼ਨ ਨਹੀਂ ਹੈ। ਸਭ ਤੋਂ ਪਹਿਲਾਂ ਜਿਹੜਾ ਹੈਗਾ ਕਿਸਾਨਾਂ ਨੂੰ ਵੀ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਡੈਮੋਕ੍ਰੈਟਿਕ ਤਰੀਕੇ ਨਾਲ ਕਿਸੇ ਅਫਸਰਾਂ ਨੂੰ ਜਿਹੜੇ ਹੈ ਸੰਬੰਧਿਤ ਅਫਸਰਾਂ ਨੂੰ ਲਿਖਤ ਕੰਪਲੇਨ ਸ਼ਿਕਾਇਤ ਦੇ ਕੇ ਅਲਟੀਮੇਟਮ ਦਿੱਤਾ ਜਾਵੇ ਤਾਂ ਜੋ ਮਸਲੇ ਦਾ ਹੱਲ ਹੋ ਸਕੇ। ਕੈਮਰਾਮੈਨ ਅੰਕਿਤ ਦੇ ਨਾਲ ਕੋਮਲ ਸਿੰਗਲਾ, ਸਕਾਈ ਨਿਊਜ਼ ਪੰਜਾਬ।